ਕਿ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਇੱਥੇ ਕਹਿੰਦੇ ਕੋੜੇ ਵੱਜੇ ਨੇ, ਇੱਥੇ sukhbir singh badal ਕਿਹੜਾ ਵੱਡਾ ਹੈ?
ਮਹਾਰਾਜਾ ਰਣਜੀਤ ਸਿੰਘ, ਉਹਦਾ ਜ਼ਿਕਰ ਅਸੀਂ ਬੜਾ ਕਰਦੇ ਹਾਂ ਕਿ ਜੀ ਉਹਨੂੰ ਉੱਥੇ ਕੋੜੇ ਮਾਰੇ ਗਏ ਜੀ, ਉਹ ਕਿਤੇ ਸਭ ਗੱਪ ਸੀ, ਸਭ ਗੱਪ ਸੀ। ਇਹਦੇ ਮੈਂ ਤੁਹਾਨੂੰ ਸਬੂਤ ਦੇ ਦਿੰਦਾ।
ਕੀ ਵਾਕਈ 1925 ਦਾ ਕੋਈ ਐਕਟ ਹੈ ਜਿਹਦੇ ਤਹਿਤ ਐਸਜੀਪੀਸੀ ਦੇ ਅਧਿਕਾਰ ਖੇਤਰ ਦੇ ਵਿੱਚ ਹੈ ਹੀ ਨਹੀਂ ਕਿ ਨਾ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਸ ਤਰੀਕੇ ਲਾ ਸਕਦੇ ਨੇ, ਨਾ ਲਾਹ ਸਕਦੇ ਨੇ?
ਇਹ ਅਧਿਕਾਰ ਕਿਤੇ ਨਹੀਂ ਸੀ। ਜਿਹੜੇ ਜਥੇਦਾਰ ਨੇ ਉਹ ਸ਼੍ਰੋਮਣੀ ਕਮੇਟੀ ਦੇ ਐਕਟ ਤੋਂ ਬਾਹਰ ਨੇ।
ਜਿਵੇਂ ਅਸੀਂ ਸਿਧਾਂਤਾਂ ਦੀ ਗੱਲ ਕਰਦੇ ਹਾਂ, ਸਿੱਖੀ ਖੜੀ ਸਿਧਾਂਤਾਂ ਦੇ ਉੱਪਰ ਹੈ।
ਜਦੋਂ ਦੇਖੋ ਸਿਧਾਂਤ ਸਿਧਾਂਤ ਰਹਿਣੇ ਨੇ, ਪਹਿਲਾਂ ਤੁਸੀਂ ਉਹ ਪ੍ਰੀਤੀ ਨੂੰ ਠੀਕ ਕਰ ਲਓ, ਫਿਰ ਆਪਾਂ ਪੰਥ ਚਲਾਵਾਂਗੇ। ਤੇ ਨਾ ਪ੍ਰੀਤੀਆ ਠੀਕ ਹੁੰਦਾ ਤੇ ਨਾ ਹੀ ਪੰਥ ਚੱਲਦਾ।
ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਜਿਹੜੇ ਕਹਿੰਦੇ ਕਿ ਅਸੀਂ ਤਾਂ ਪ੍ਰਸਾਰ ਤੇ ਪ੍ਰਚਾਰ ਦੇ ਉੱਪਰ ਹੀ ਜ਼ੋਰ ਲਾਇਆ ਹੋਇਆ ਹੈ।
ਗੜਗੱਜ ਸਾਹਿਬ ਨੂੰ ਪੁੱਛੋ, 90 ਕਿਤਾਬਾਂ ਜਿਹੜੇ ਆਊਟ ਆਫ ਪ੍ਰਿੰਟ ਹੈ ਉਹ ਛਪਵਾ ਲੀਆਂ, ਪ੍ਰਚਾਰ ਪ੍ਰਸਾਰ ਕਰ ਰਹੇ ਹੋ। ਕੇਸਗੜ੍ਹ ਸਾਹਿਬ ਤੁਸੀਂ ਕਿੰਨੇ ਦਿਨ ਗਏ ਹੋ? ਜਿੱਥੇ ਤੁਹਾਨੂੰ ਆਰਜੀ ਨਹੀਂ ਲਾਇਆ ਆ ਉੱਥੇ ਕਿੰਨੇ ਗਏ? ਪ੍ਰਚਾਰ ਪ੍ਰਸਾਰ ਤਾਂ ਉੱਥੇ ਹੁੰਦਾ ਸ਼ੁਰੂ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਵੱਖ-ਵੱਖ ਤਰੀਕੇ ਦੇ ਨਾਲ ਜਦੋਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ, ਖਾਸ ਰੂਪ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਨਾਲ ਜੁੜੀਆਂ, ਪੰਜਾਬ ਦੇ ਪੰਥਕ ਗਲਿਆਰਿਆਂ ਦੇ ਨਾਲ ਜੁੜੀਆਂ, ਤਾਂ ਬਹੁਤ ਵੱਡੀਆਂ ਚਿੰਤਾਵਾਂ ਦਾ ਵਿਸ਼ਾ ਉਹਨਾਂ ਦੇ ਵਿੱਚ ਝਾਕਦਾ ਹੁੰਦਾ ਹੈ। ਇਸ ਵਕਤ ਵੀ ਸਥਿਤੀਆਂ ਐਸੀਆਂ ਬਣੀਆਂ ਪਈਆਂ ਨੇ ਕਿ ਜਿਨ੍ਹਾਂ ਤਖਤਾਂ ਤੋਂ ਸਾਨੂੰ ਤਾਮੀਲ ਹੁੰਦੀ ਸੀ, ਜਿਨ੍ਹਾਂ ਤਖਤਾਂ ਤੋਂ ਸਾਨੂੰ ਹੁਕਮ ਜਾਰੀ ਹੁੰਦੇ ਸੀ ਕਿ ਭਾਈ ਇਸ ਤਰੀਕੇ ਦੇ ਨਾਲ ਸਿਧਾਂਤਾਂ ਦੇ ਉੱਪਰ ਪਹਿਰਾ ਦੇ ਕੇ ਸਿੱਖ ਜਿਹੜੇ ਨੇ ਆਪਣੇ ਆਉਣ ਵਾਲੇ ਜੀਵਨ ਦੇ ਵਿੱਚ ਜੀਵਨ ਬਤੀਤ ਕਰਨਗੇ, ਉਹਨਾਂ ਸਿਧਾਂਤਾਂ ਨੂੰ ਲੈ ਕੇ ਕਿਤੇ ਨਾ ਕਿਤੇ ਛੱਛੋਪਣ ਬਣਿਆ ਪਿਆ ਤੇ ਤਖਤਾਂ ਦੇ ਵਿਚਾਲੇ ਆਪਸੀ ਟਕਰਾਅ ਵੇਖਣ ਨੂੰ ਮਿਲ ਰਿਹਾ ਹੈ। ਇਹਦੇ ਕਾਰਨ ਬਹੁਤ ਸਾਰੇ ਨਿਕਲ ਕੇ ਸਾਹਮਣੇ ਆ ਰਹੇ ਨੇ। ਹੁਣ ਤੱਕ ਜੇਕਰ ਸਮਝਣ ਜਾਂ ਫਿਰ ਵੇਖਣ ਜਾਂ ਫਿਰ ਘੋਖਣ ਪੜਤਾਲਣ ਦੀ ਕੋਸ਼ਿਸ਼ ਕਰੀਏ ਤਾਂ ਇਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿੱਥੇ ਸਾਹਮਣੇ ਆਉਂਦੀਆਂ ਨੇ, ਉਸ ਦੇ ਵਿੱਚ ਇੱਕ ਜਿਹੜੀ ਗੱਲ ਸਭ ਤੋਂ ਵੱਧ ਜ਼ਿਹਨ ਦੇ ਵਿੱਚ ਖਟਕਦੀ ਹੈ ਉਹ ਹੈ ਕਿ ਇਹ ਨਿੱਜੀ ਰੂਪ ਦੇ ਵਿੱਚ ਕੀਤੇ ਜਾਂਦੇ ਇੱਕ ਦੂਸਰੇ ਦੇ ਉੱਪਰ ਕਟਾਕਸ਼ ਨੇ, ਹਮਲੇ ਨੇ, ਕਿੰਤੂ ਨੇ, ਤੇ ਇਹਨਾਂ ਕਿੰਤੂ ਪਰੰਤੂਆਂ ਦੇ ਨਾਲ ਹੀ ਇਸ ਵਕਤ ਸਿੱਖੀ ਸਿਧਾਂਤਾਂ ਦਾ ਜਿੱਥੇ ਇੱਕ ਤਰੀਕੇ ਦੇ ਨਾਲ ਘਾਣ ਹੋ ਰਿਹਾ, ਨਾਲ ਦੀ ਨਾਲ ਤਖਤਾਂ ਦਾ ਆਪਸ ਦੇ ਵਿੱਚ ਟਕਰਾਅ ਤੇ ਖਲਾਅ ਜਿਹੜਾ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਿੱਖੀ ਦੇ ਇਹਨਾਂ ਤਮਾਮ ਫਲਸਰੂਪਾਂ ਦੇ ਵਿੱਚ ਵੱਡਾ ਅਡੰਬਰ ਪੈਦਾ ਕਰ ਸਕਦਾ ਹੈ। ਇਹ ਸਾਰੀਆਂ ਸਥਿਤੀਆਂ ਦੇ ਉੱਪਰ ਕੋਸ਼ਿਸ਼ ਕਰਾਂਗੇ ਕਿ ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਚਰਚਾ ਕਰੀਏ ਤੇ ਚਰਚਾ ਕਰਕੇ ਇਹਨਾਂ ਤਮਾਮ ਵੱਖ-ਵੱਖ ਦ੍ਰਿਸ਼ਟੀਕੋਣਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸਿੱਖ ਬੁੱਧੀਜੀਵੀ ਤੇ ਇਤਿਹਾਸਕਾਰ ਡਾਕਟਰ ਅਨੁਰਾਗ ਸਿੰਘ ਮੌਜੂਦ ਹੋਣਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਪ੍ਰੋਗਰਾਮ ਦੇ ਵਿੱਚ ਅੱਗੇ ਵਧਾਂਗੇ। ਡਾਕਟਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਪ੍ਰਤੀਕਰਮ ਮੈਂ ਲੈਣਾ ਚਾਹੁੰਦਾ ਇਸ ਗੱਲ ਦੇ ਉੱਪਰ। ਇਸ ਵਕਤ ਜਿਸ ਤਰੀਕੇ ਦੇ ਨਾਲ ਹਾਲਤਾਂ ਤੇ ਹਾਲਾਤ ਬਣੇ ਪਏ ਨੇ, ਜਿਵੇਂ ਅਸੀਂ ਸਿਧਾਂਤਾਂ ਦੀ ਗੱਲ ਕਰਦੇ ਹਾਂ, ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਭਾਈ ਸਿੱਖੀ ਖੜੀ ਸਿਧਾਂਤਾਂ ਦੇ ਉੱਪਰ ਹੈ, ਉਹ ਸਿਧਾਂਤ ਵੀ ਡਾਵਾਂਡੋਲ ਹੁੰਦੇ ਦਿਖਾਈ ਦੇ ਰਹੇ ਨੇ ਤੇ ਜਿੱਥੋਂ ਇਹਨਾਂ ਸਿਧਾਂਤਾਂ ਦੇ ਉੱਪਰ ਪੱਕੇ ਰਹਿਣ ਦੀ ਸਾਨੂੰ ਇੱਕ ਸੁਨੇਹਾ ਮਿਲਦਾ ਜਾਂ ਫਿਰ ਸਾਨੂੰ ਉੱਥੋਂ ਜਾਣਕਾਰੀ ਮਿਲਦੀ ਹੈ ਜਾਂ ਫਿਰ ਹੁਕਮ ਜਾਰੀ ਹੁੰਦੇ ਨੇ, ਉਹ ਆਪਸ ਦੇ ਵਿੱਚ ਵੀ ਤਖਤਾਂ ਦੇ ਖਿਲਾਫ ਵਾਲੀਆਂ ਸਥਿਤੀਆਂ ਪੈਦਾ ਹੋਈਆਂ ਹੋਈਆਂ ਨੇ। ਕੀ ਮਨ ਦੇ ਵਿੱਚ ਬਲਬਲਾ ਆਉਂਦਾ, ਕਿੱਥੇ ਕੁ ਖੜੇ ਆ, ਕਰਨਾ ਕੀ ਚਾਹੀਦਾ ਸੀ ਤੇ ਹੋ ਕੀ ਰਿਹਾ?
ਗੱਲ ਹੈ ਜੀ, ਜਿਹੜੀ ਚੀਜ਼ ਸੈਂਟਰ ਸਟੇਜ ਤੇ ਹੋਣੀ ਚਾਹੀਦੀ ਸੀ ਨਾ, ਉਹ ਤਾਂ ਹੋ ਗਈ ਹਾਸ਼ੀਏ ਤੇ। ਜਿਹੜੀ ਹਾਸ਼ੀਏ ਤੇ ਹੋਣੀ ਚਾਹੀਦੀ ਸੀ, ਉਹ ਸੈਂਟਰ ਸਟੇਜ 'ਚ ਹੈ। ਅਕਾਲ ਤਖਤ ਸਾਹਿਬ ਇੱਕ ਬਿਲਡਿੰਗ ਨਹੀਂ, ਇੱਕ ਸਿਧਾਂਤ ਹੈ। ਸਿਧਾਂਤ ਹੈਗਾ ਪੀਰੀ ਮੀਰੀ ਦਾ। ਠੀਕ ਹੈ, ਆਪਾਂ ਕਰ ਲਿਆ ਮੀਰੀ ਪੀਰੀ ਤੇ ਸਿਆਸਤ ਦੇ ਥੱਲੇ ਗੋਡੇ ਥੱਲੇ ਰੱਖਿਆ ਆ ਤੇ ਆਪਣੇ ਮਨਮਰਜ਼ੀ ਦੇ ਜਥੇਦਾਰ ਲਾਓ ਉਹਨਾਂ ਤੋਂ ਹੁਕਮਨਾਮੇ ਕਢਾਓ, ਆਦੇਸ਼ ਕਢਵਾਓ ਤੇ ਉਸ ਤੋਂ ਬਾਅਦ ਇਹ ਖਿਲਾਰਾ ਜਿਹੜਾ ਇਹ ਚੱਲਦਾ ਆ ਰਿਹਾ, ਅੱਜ ਦਾ ਨਹੀਂ, ਇਹ ਨੀਅਰ ਅਬਾਊਟ 1972 ਤੋਂ ਸ਼ੁਰੂ ਹੁੰਦਾ। ਤੇ ਉਹਦੇ ਚ ਮੈਂ, ਬੜੀ ਪੁਰਾਣੀ ਗੱਲ ਹੈ, 1994 ਚ ਚੰਡੀਗੜ੍ਹ ਸੀ ਮੈਂ ਸੈਮੀਨਾਰ, ਉਹ ਚ ਮੈਂ ਕਿਹਾ ਸੀ ਵੀ ਜਿਹੜੇ ਹੁਕਮ ਨੇ ਨਾ ਅਕਾਲ ਤਖਤ ਸਾਹਿਬ ਤੋਂ, ਤੁਸੀਂ 84 ਵਾਲੇ ਵੀ ਦੇਖ ਲਓ, ਉਹ ਲੀਡਰਾਂ ਲਈ ਨਹੀਂ ਹੈ, ਲੋਕਾਂ ਲਈ ਨੇ।
ਹੂੰ ਬਿਲਕੁਲ ਹਾਂ।
ਜਦੋਂ ਲੀਡਰਾਂ ਲਈ ਕੋਈ ਹੁਕਮਨਾਮਾ ਆ ਜਾਂਦਾ ਨਾ, ਉਦੋਂ ਜਥੇਦਾਰ ਬਦਲਿਆ ਜਾਂਦਾ। ਅੱਜ ਨਹੀਂ, ਇੱਕ ਵਾਰੀ ਨਹੀਂ, ਬੜੀ ਵਾਰੀ ਬਦਲਿਆ। 1978 ਚ ਸਿੰਘ ਸਾਹਿਬ ਗਿਆਨੀ ਸਾਧੂ ਸਿੰਘ ਭੌਰਾ, ਉਹਨਾਂ ਨੇ ਇੱਕ ਸ਼ੋਕਾਜ਼ ਨੋਟਿਸ ਕੱਢਿਆ ਯੋਗੀ ਭਜਨ ਨੂੰ ਅਮਰੀਕਾ, ਜਿਸ ਨੇ ਇੱਕ ਪੈਰਲਲ ਤਖਤ ਬਣਾ ਕੇ ਸ੍ਰੀ ਸਿੰਘ ਸਾਹਿਬ ਦਾ ਖਿਤਾਬ ਵੀ ਧਾਰਨ ਕੀਤਾ, ਇੱਕ ਪੈਰਲਲ ਹੁਕਮਨਾਮਾ ਕੱਢਿਆ ਸੀ। ਤੇ ਉਹਦੇ ਤੇ ਉਹਨਾਂ ਨੇ ਉਹਨੂੰ ਸ਼ੋਕਾਜ਼ ਕੀਤਾ ਤੇ ਟੌਹੜਾ ਸਾਹਿਬ ਨੇ ਰਾਤੋਂ ਰਾਤ ਉਹਨਾਂ ਨੂੰ ਨਹਾਂਦਿਆਂ ਦੀਆਂ ਚਾਬੀਆਂ ਖੋਹ ਕੇ ਸਮਾਨ ਬਾਹਰ ਸੁੱਟਤਾ ਸੀ। ਇਹ 78 ਦੀ ਗੱਲ ਹੈ। ਅਕਾਲੀ ਪੱਤਰਕਾ ਚ ਦਾ ਆਇਆ ਸੀ, ਖਬਰ ਵੀ ਆ ਗਈ ਸੀ ਤੇ ਮੇਰੀ ਕਿਤਾਬ 'ਚ ਵੀ ਹੈ। ਉਸ ਤੋਂ ਬਾਅਦ ਭਾਈ ਰਣਜੀਤ ਸਿੰਘ, ਭਾਈ ਰਣਜੀਤ ਸਿੰਘ ਦਾ ਕੀ ਸੀ? ਲਾਇਆ ਵੀ ਆਪਾਂ ਹੀ ਹੈ।
ਲਾਇਆ
ਕਿਉਂਕਿ ਇਹ ਹਾਂ ਲਾਇਆ ਆਪਾਂ ਤੇ ਫਿਰ ਉਤਾਰਨ ਦਾ ਕੰਮ ਹੈ ਕਿ ਅਸੀਂ ਉਦੋਂ ਉਤਾਰਨਾ ਜਦੋਂ ਸਾਡੇ ਵੱਸ 'ਚ ਨਹੀਂ ਹੈ, ਸਾਡੇ ਵੱਸ, ਸਾਡੇ ਮੁਤਾਬਕ ਨਹੀਂ ਹੈ। ਉਹ ਵੀ ਲਾਤੇ। ਪ੍ਰੋਫੈਸਰ ਮਨਜੀਤ ਸਿੰਘ ਉਹ ਵੀ ਸਨ ਜਥੇਦਾਰ। ਪਹਿਲਾਂ ਤਾਂ ਉਹਨਾਂ ਨੂੰ ਉੱਥੇ ਜਥੇਦਾਰ ਅਕਾਲ ਤਖਤ ਦੇ ਜਿਹੜੇ ਹੈਗੇ ਸਕੱਤਰੇਤ, ਉਹਦੇ ਚ ਉਹ ਬੰਦ ਸੀ ਤੇ ਠੁੱਡੇ ਮਾਰੇ ਗਏ। ਠੀਕ ਹੈ, ਪਰ ਉਸ ਨੂੰ ਫੇਰ 1999 ਦੀ ਵਿਸਾਖੀ ਤੇ akali dal ਦੀ ਸਟੇਜ ਤੇ ਪ੍ਰਕਾਸ਼ ਸਿੰਘ ਬਾਦਲ ਬੈਠੇ ਖੜੇ ਨੇ ਤੇ ਇਹ ਬੁਲਾਰੇ ਸਨ ਜਿਹੜੇ ਕਿ ਸਰੋਪੇ ਦੇ ਰਹੇ ਨੇ ਜਿਹੜੇ ਬੰਦਿਆਂ ਨੂੰ ਤਨਖਾਹੀਆ ਕਰਾਰ ਕਰ ਚੁੱਕੇ ਸਨ। ਇਹ 99 ਦੀ ਗੱਲ ਹੈ। ਅੱਛਾ, ਉਹਨਾਂ ਤੇ ਇੰਨੇ ਕਰਪਸ਼ਨ ਦੇ ਚਾਰਜ ਲੱਗੇ, ਕੋਈ ਆਪਾਂ ਨੇ ਉਹ ਰਿਮੂਵ ਕੀਤਾ। ਪਰ ਜਦੋਂ ਜਥੇਦਾਰ ਤਖਤ ਕੇਸਗੜ੍ਹ ਸਾਹਿਬ ਤੇ ਅਮਰਿੰਦਰ ਸਿੰਘ ਨੂੰ ਦਿੱਤਾ ਆਪਣਾ ਸਰੋਪਾ, ਉਹ ਮਾਰਿਆ ਚੱਕ ਕੇ ਬਾਹਰ। ਠੀਕ ਹੈ, ਹੁਣ ਜਦੋਂ ਆਪਾਂ ਸਾਰੇ ਕੰਮ ਕਰ ਲਏ, ਸਾਰੇ ਕੰਮ, ਸਾਰੇ ਜਥੇਦਾਰ ਲਾ ਲਏ, ਲਾ ਲਏ, ਉਤਾਰ ਲਏ, ਤੇ ਹੁਣ ਅਸੀਂ ਇੱਕ ਕਮੇਟੀ ਬਣਾਤੀ 31 ਮੈਂਬਰ ਦੀ, ਵੀ ਸਾਨੂੰ ਪਤਾ ਹੀ ਨਹੀਂ ਰੂਲ ਕੀ ਹੁੰਦੇ ਨੇ। ਤੇ ਹੁਣ ਤੱਕ ਅਸੀਂ ਐਵੇਂ ਹਨੇਰੇ 'ਚ ਜਿਹੜੀਆਂ ਤਲਵਾਰਾਂ ਮਾਰਦੇ ਰਹੇ ਹਾਂ, ਹੁਣ ਰੂਲ ਬਣਾ ਦਿਓ।
ਜਥੇਦਾਰ ਵੇਦਾਂਤੀ ਜਥੇਦਾਰ ਵੇਦਾਂਤੀ ਨੂੰ 2008 ਚ ਲਾਹਿਆ ਗਿਆ।
ਜੀ,
ਠੀਕ ਹੈ, ਪਰ ਉਸ ਦੀ ਘਰ, ਉਸ ਦੀ ਕਾਰ, ਉਸ ਨੂੰ ਭੱਤਾ ਸਭ ਕੁਝ ਮਿਲਦਾ ਰਿਹਾ ਅਖੀਰ ਤੱਕ। ਤੇ ਆਹ ਜਿਹੜੇ ਨਵੇਂ ਜਥੇਦਾਰ ਕੱਢੇ ਨੇ, ਇਹਨਾਂ ਦੇ ਭੱਤੇ ਵੀ ਬੰਦ ਤੇ ਇਹਨਾਂ ਦੇ ਪੈਸੇ ਵੀ ਰੱਖ ਲਏ, ਸਭ ਕੁਝ ਕੀਤਾ, ਕਾਰਾਂ ਵਿੱਚ ਪੂਰੀ। ਠੀਕ, ਤੇ ਇਹ ਜਿਹੜਾ ਮਤਰੇਈ ਮਾਂ ਵਾਲਾ ਹੈਗਾ ਨਾ, ਕਹਿ ਲਓ ਵਰਤਾਓ, ਇਹ ਔਰੰਗਜ਼ੇਬ ਦਾ ਸੀ।
ਜੀ।
ਔਰੰਗਜ਼ੇਬ ਨੇ ਜਦੋਂ ਆਪਣੇ ਪਿਓ ਨੂੰ ਕੈਦ ਕਰਕੇ ਗੱਦੀ ਤੇ ਬੈਠਾ, ਹੁਣ ਤਾਜਪੋਸ਼ੀ ਤੇ ਉਹਨੇ ਕਿਹਾ ਕਾਜ਼ੀਆਂ ਦੀ ਕੌਂਸਲ ਨੂੰ ਕਿ ਤੁਸੀਂ ਮੇਰਾ ਨਾਂ ਤੇ ਖੁਤਬਾ ਪੜ੍ਹੋ, ਮੇਰੀ ਤਾਜਪੋਸ਼ੀ ਕਰਾਓ। ਜਿਹੜੀ ਕਾਜ਼ੀਆਂ ਦੀ ਕੌਂਸਲ ਸੀ ਉਹਨੇ ਕਿਹਾ ਵੀ ਇੱਕ ਰਾਜਾ ਜਿਉਂਦਾ ਹੋਵੇ ਨਾ ਤੇ ਦੂਸਰੇ ਦੀ ਤਾਜਪੋਸ਼ੀ ਨਹੀਂ ਹੋ ਸਕਦੀ। ਇਹ ਸਿਧਾਂਤਕ ਹੈ, ਰੂਲ ਸਾਰੇ ਧਰਮਾਂ 'ਚ ਚੱਲਦਾ ਵੀ ਰਾਜਾ ਜਿਉਂਦਾ ਦੂਸਰਾ ਰਾਜਾ ਉੱਥੇ ਬੈਠ ਨਹੀਂ ਸਕਦਾ ਉਹਨੇ ਕੀ ਕੀਤਾ, ਕਾਜ਼ੀਆਂ ਦੀ ਕੌਂਸਲ ਬਦਲਤੀ ਤੇ ਉਹਨਾਂ ਨੂੰ ਸਮਝਾਤਾ ਵੀ ਤੁਸੀਂ ਕਹਿ ਦੇਣਾ ਵੀ ਜੇ ਕੋਈ ਰਾਜਾ ਬਿਮਾਰ ਹੈ, ਕੰਮ ਨਹੀਂ ਕਰ ਸਕਦਾ, ਤੇ ਦੂਸਰੇ ਰਾਜਾ ਬੈਠ ਸਕਦਾ।
ਜੀ।
ਕਾਜ਼ੀਆਂ ਦੀ ਕੌਂਸਲ ਨੇ ਤਾਂ ਬਦਲਤਾ, ਫਿਰ ਮੁੱਖ ਕਾਜ਼ੀ ਮੁੱਕਰ ਗਿਆ, ਕਹਿੰਦਾ ਜੀ ਚਾਹੇ ਉਹ ਬਿਮਾਰ ਹੈ ਚਾਹੇ ਕੁਛ ਹੈ, ਉਹ ਉਹਦੇ ਮੁਕਾਬਲੇ 'ਚ ਅਸੀਂ ਰਾਜਾ ਨਹੀਂ ਉੱਥੇ ਖੜਾ ਕਰ ਸਕਦੇ। ਠੀਕ, ਪਰ ਉਹਨੇ ਫਿਰ ਮੁੱਖ ਕਾਜ਼ੀ ਬਦਲਿਆ। ਕੌਣ? ਅਬਦੁਲ ਵਹਾਬ ਬੋਹਰਾ, ਜਿਸ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਫਤਵਾ ਪੜ੍ਹਿਆ ਸੀ ਤੇ ਮਹੀਨੇ ਬਾਅਦ ਉਹ ਮਰ ਗਿਆ ਸੀ
ਜੀ।
ਤੋ ਇਹੀ ਸਿਸਟਮ ਦੇ ਵਿੱਚ ਅਸੀਂ ਆਪਣੇ ਤਖਤਾਂ ਨੂੰ ਚਲਾ ਰਹੇ ਹਾਂ।
ਲੰਮੇ ਸਮੇਂ ਤੋਂ ਡਾਕਟਰ ਸਾਹਿਬ ਇਹ ਚੀਜ਼ ਚੱਲਦੀ ਆ ਰਹੀ ਹੈ ਕਿ ਜਦੋਂ ਦਿਲ ਕੀਤਾ, ਜਦੋਂ ਤੁਹਾਡੇ ਮੁਤਾਬਕ ਗੱਲਾਂ ਜਾਂ ਫਿਰ ਤੁਹਾਡੇ ਮੁਤਾਬਕ ਕਿਸੇ ਤਰੀਕੇ ਦਾ ਫੈਸਲਾ ਜਾਂ ਫਿਰ ਉਸ ਤਰੀਕੇ ਦੇ ਨਾਲ ਕਾਰਵਾਈਆਂ ਨਹੀਂ ਹੁੰਦੀਆਂ, ਉਦੋਂ ਲਾਂਭੇ ਕਰਦੇ ਹੋ। ਇਹ ਲਗਾਤਾਰ ਲੰਬੇ ਸਮੇਂ ਤੋਂ ਚੱਲਦਾ ਰਿਹਾ ਜਿਹਦੇ ਵੇਰਵੇ ਤੁਸੀਂ ਦਿੱਤੇ। ਹੁਣ ਇੱਕ ਐਕਟ ਦੀ ਗੱਲ ਹੁੰਦੀ ਹੈ, 1925 ਦੇ ਐਕਟ ਦੀ ਗੱਲ ਹੁੰਦੀ ਹੈ, ਕਹਿੰਦੇ ਐਸਜੀਪੀਸੀ ਦੇ ਅਧਿਕਾਰ ਖੇਤਰ ਦੇ ਵਿੱਚ ਤਾਂ ਇਹ ਚੀਜ਼ਾਂ ਆਉਂਦੀਆਂ ਹੀ ਨਹੀਂ। ਵੱਖ-ਵੱਖ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਇਸ ਦੇ ਉੱਪਰ ਵੀ ਬਹੁਤ ਸਾਰੇ ਲੋਕਾਂ ਦੇ ਵੱਲੋਂ ਕਿੰਤੂ ਕੀਤਾ ਗਿਆ। ਉਸ ਐਕਟ ਦੇ ਬਾਰੇ ਜਾਣਕਾਰੀ ਦਿਓ, ਕੀ ਵਾਕਈ 1925 ਦਾ ਕੋਈ ਐਕਟ ਹੈ ਜਿਹਦੇ ਤਹਿਤ ਐਸਜੀਪੀਸੀ ਦੇ ਅਧਿਕਾਰ ਖੇਤਰ ਦੇ ਵਿੱਚ ਹੈ ਹੀ ਨਹੀਂ ਕਿ ਨਾ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਇਸ ਤਰੀਕੇ ਲਾ ਸਕਦੇ ਨੇ, ਨਾ ਲਾਹ ਸਕਦੇ ਨੇ?
ਸਰ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਰਹਿ ਗਈ ਜਿਹੜੀ, ਉਹ ਸੀ ਗਿਆਨੀ ਪੂਰਨ ਸਿੰਘ। ਭਾਈ ਰਣਜੀਤ ਸਿੰਘ ਨੂੰ ਲਾਹਿਆ ਤੇ ਗਿਆਨੀ ਪੂਰਨ ਸਿੰਘ ਨੂੰ ਦੇਖ ਲਓ ਵੀ ਹਾਰਟ ਅਟੈਕ ਆਇਆ, ਉਹਨੂੰ ਫਟਾਫਟ ਦਿੱਲੀ ਲਗਾਏ, ਇਲਾਜ ਕਰਾ ਕੇ ਜਥੇਦਾਰ ਥਾਪਿਆ। ਪਰ ਜਦੋਂ ਉਸਨੇ ਬੀਬੀ ਜਗੀਰ ਕੌਰ, ਰਘੁਜੀਤ ਸਿੰਘ ਵਿਰਕ ਤੇ ਸਾਰੇ ਜਿੰਨੇ ਸੀ ਇਹਨਾਂ ਨੂੰ ਐਕਸਕਮਿਊਨੀਕੇਟ ਕੀਤਾ, ਉਸੇ ਦਿਨ ਲਾਤਾ। ਲਾਤਾ, ਵੇਦਾਂਤੀ ਸਾਹਿਬ ਨੂੰ ਲਾ ਲਿਆ। ਵੇਦਾਂਤੀ ਸਾਹਿਬ ਨੇ ਕੋਈ ਇੰਨੀ ਜਲਦੀ ਕਿ ਜੀ ਉਹ ਜੋ ਹੁਕਮਨਾਮਾ ਸੀ ਉਹ ਗਲਤ ਹੈ, ਵੀ ਉਹ ਬੰਦਿਆਂ ਨੂੰ ਤਾਂ ਸੱਦ ਲਓ, ਉਹਨਾਂ ਦੀ ਪੁੱਛ ਲਓ, ਰਾਏ ਪੁੱਛ ਲਓ ਨਾ ਗਲਤ ਹੈ, ਉਹ ਵੀ ਲਾਤੇ।
ਜੀ,
ਫਿਰ ਉਹਨਾਂ ਦੀ ਕਿਰਦਾਰ ਕੁਸ਼ੀ ਹੋਈ ਕਿ ਇਹਨਾਂ ਦੀ ਜੀ ਉੱਥੇ ਸ਼ਹੀਦਾਂ ਗੁਰਦੁਆਰੇ ਦੇ ਨਾ ਦੁਕਾਨਾਂ ਦੱਬੀਆਂ ਹੋਈਆਂ, ਉਹ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਹੈ। ਤੇ ਲਾਇਆ ਨਹੀਂ ਤੁਸੀਂ, ਕਿਉਂ ਲਾਇਆ? ਹੁਣ ਆਪਾਂ ਜਿਹੜਾ ਤੁਹਾਡਾ ਪੁਆਇੰਟ
1925 ਦੇ ਐਕਟ ਦੀ
ਹਾਂ, 1925 ਐਕਟ ਦੀ ਇਹਦੀ ਮੇਰੇ ਬਹਿਸ ਹੋਈ ਸੀ ਤੇ ਉਹ ਜਿਹੜਾ ਇਹਨਾਂ ਨੇ ਖੜਾ ਕੀਤਾ ਸੀ ਨਾ ਰਣਜੀਤ ਸਿੰਘ ਗੌਹਰ,
ਗੌਰੇ ਮਸਕੀਨ,
ਗੌਰੇ ਮਸਕੀਨ ਜਾਂ ਹੈ ਤਾਂ ਰਣਜੀਤ ਸਿੰਘ ਗੌਰ, ਉਹ ਸਿਆਪੇ ਦੀ ਜੜ ਉਹ ਬਣਿਆ ਹੁਣ। ਹੁਣ ਤੁਹਾਨੂੰ ਦੱਸਦਾ ਕਿਵੇਂ। ਉਸ ਨੇ ਟੀਵੀ ਤੇ ਕਿਹਾ ਕਿ ਐਕਟ ਦੇ ਵਿੱਚ ਇਹ ਲਿਖਿਆ ਕਿ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਹੈ, ਤੇ ਫਿਰ ਜੇ ਸ਼੍ਰੋਮਣੀ ਕਮੇਟੀ ਨੂੰ ਅਧਿਕਾਰ ਹੈ ਤਾਂ ਹੁਣ ਆਪਾਂ ਪਹਿਲਾਂ ਤਾਂ ਗੱਲ ਦੱਸੋ ਐਕਟ 'ਚ ਹੈ ਨਹੀਂ। ਨੰਬਰ 2, ਕਿ ਇਹਨਾਂ ਨੇ ਫਿਰ ਇਹ ਕਮੇਟੀ ਕਿਉਂ ਬਣਾਈ ਜੀ? ਐਕਟ 'ਚ ਆਲਰੇਡੀ ਹੈਗਾ ਤਾਂ ਕਾਨੂੰਨ ਹੀ ਹੈ। ਇਹ ਅਧਿਕਾਰ ਕਿਤੇ ਨਹੀਂ ਸੀ। ਜਿਹੜੇ ਜਥੇਦਾਰ ਨੇ ਉਹ ਸ਼੍ਰੋਮਣੀ ਕਮੇਟੀ ਦੇ ਐਕਟ ਤੋਂ ਬਾਹਰ ਨੇ। ਪਰ 1966 ਚ ਜਦੋਂ ਇਹਨਾਂ ਨੇ ਬਾਹਰ ਦੇ ਦੋ ਤਖਤਾਂ ਨੂੰ ਦੀ ਅਹਿਮੀਅਤ ਖਤਮ ਕਰ ਲਈ, ਪੰਜਵਾਂ ਤਖਤ ਬਣਾਇਆ ਨਾ, ਸਾਬੋ ਕੀ ਤਲਵੰਡੀ, ਜਦੋਂ ਪੰਜਵਾਂ ਤਖਤ ਬਣਾਇਆ ਉਦੋਂ ਇਹ ਸਰਕਾਰ ਤੋਂ ਮਨਜ਼ੂਰੀ ਲਈ ਤੇ ਸਰਕਾਰ ਦੇ ਅੰਡਰ ਆ ਗਏ ਤਖਤ ਜਿਹੜੇ ਉਹ।
ਜੀ ਜੀ,
ਹੁਣ ਦੇਖੋ, ਉੱਥੇ ਸਰਦਾਰ ਕਪੂਰ ਸਿੰਘ ਨੇ ਲਿਖਿਆ ਵੀ ਤਖਤ ਨਹੀਂ ਤਖਤ ਸਥਾਨ ਹੈ। ਡਾਕਟਰ ਤਰਲੋਚਨ ਸਿੰਘ ਪਿਤਾ ਜੀ ਨੇ ਉਹਨਾਂ ਲਿਖਿਆ ਵੀ ਤਖਤ ਨਹੀਂ ਤਖਤ ਸਥਾਨ ਹੈ। ਫਿਰ ਗਿਆਨੀ ਹੁੰਦੇ ਸੀ ਇਹਨਾਂ ਦੇ ਇੱਕ ਜਥੇਦਾਰ ਅਕਾਲ ਤਖਤ ਤੇ, ਤੇ ਉਹਨਾਂ ਨੇ ਵੀ ਇੱਕ ਦਿੱਤੀ ਹੈ ਵੀ ਨਹੀਂ ਉਹ ਇਹ ਸਾਰੇ ਦੇ। ਹੁਣ ਉਹਦੇ ਤੇ ਮੈਂ ਇੱਕ ਵਾਰੀ ਜਥੇਦਾਰ ਸਾਹਿਬ ਨੂੰ ਪੁੱਛ ਲਿਆ, ਮੈਂ ਕਿਹਾ ਜੀ, ਕਹਿੰਦੇ ਜੀ ਮੋਹਰ ਹੈ। ਮੈਂ ਕਿਹਾ ਮੋਹਰ ਲਗਾ ਕੇ ਦੇਖੋ, ਮੋਹਰ ਨੂੰ ਲਾ ਕੇ ਤਾਂ ਦੇਖੋ, ਮੋਹਰ ਤੇ ਕੀ ਲਿਖਿਆ ਹੈ?
ਜੀ।
ਤਖਤ ਜਗ੍ਹਾ, ਤਖਤ ਸਥਾਨ ਨਹੀਂ ਹੈ, ਤਖਤ ਜਗ੍ਹਾ। ਤੇ ਇਹ ਜਿਹੜਾ ਤਖਤ ਸਥਾਨ ਇਹ ਪੌਂਟਾ ਸਾਹਿਬ ਵੀ ਹੈਗਾ, ਕੀਰਤਪੁਰ ਸਾਹਿਬ ਵੀ ਹੈਗਾ, ਉਹਨਾਂ ਨੂੰ ਫਿਰ 7ਵਾਂ 8ਵਾਂ 9ਵਾਂ 10ਵਾਂ ਤਖਤ ਬਣਾ ਦਿਓ। ਇਹ ਸੀ ਉਦੋਂ ਵੀ ਬਾਹਰਲੇ ਤਖਤਾਂ ਦੀ ਅਹਿਮੀਅਤ ਖਤਮ ਕਰਨੀ ਆ ਤੇ ਆਪਾਂ ਇੱਥੇ ਇੱਕ ਆਪਣਾ ਹੋਰ ਲਾ ਕੇ ਜਿਹੜਾ ਹੈੱਡ ਗ੍ਰੰਥੀ ਅਕਾਲ ਤਖਤ ਸਾਹਿਬ ਤੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ ਕਰਕੇ ਪੰਜ ਪਿਆਰੇ ਖੜ ਕੇ ਜੋ ਕਰੀ ਮਰਜ਼ੀ ਕਰੀ, ਉਹ ਜੋ ਮਰਜ਼ੀ ਕਰਦੇ ਰਹੇ। ਔਰ ਅੱਜ ਤੱਕ ਫਿਰ ਮੈਂ ਇੱਕ ਕੁਐਸਚਨ ਹੋਰ ਪੁੱਛਿਆ, ਮੈਂ ਕਿਹਾ ਜੀ ਬਾਬਾ ਦੀਪ ਸਿੰਘ ਨੇ ਕਿੰਨੀਆਂ ਬੀੜਾਂ ਤਿਆਰ ਕੀਤੀਆਂ ਸੀ? ਕਹਿੰਦੇ 4। ਤੇ ਮੈਂ ਕਿਹਾ ਉਹਨਾਂ ਨੂੰ ਆਪਣੇ ਤਖਤ ਦਾ ਪਤਾ ਨਹੀਂ ਸੀ ਵੀ ਪੰਜਵਾਂ ਇਹ ਵੀ ਹੈਗਾ?
ਬਿਲਕੁਲ।
ਸੋ ਗੱਲ ਹੈ ਕਿ ਆਪਾਂ ਜਦੋਂ ਮਨਮਰਜ਼ੀ ਨਾਲ ਸਿਆਸਤ ਜਿਹੜੀ ਹੈ ਉਹ ਕੁੱਟ ਰਹੀ ਹੈ, ਪਿਛਲੇ 40 ਸਾਲਾਂ ਤੋਂ ਧਰਮ ਨੂੰ ਕੁੱਟ ਰਹੀ ਹੈ, ਤੇ ਸਿੱਖ ਚੁੱਪ ਕਰਕੇ ਦੇਖ ਰਹੇ ਨੇ। ਤੇ ਜਦੋਂ ਬਰਦਾਸ਼ਤ ਤੋਂ ਬਾਹਰ ਹੋ ਗਏ ਤੇ ਉਹਨਾਂ ਨੇ ਫਿਰ ਹੁਣ ਜ਼ਮਾਨਤਾਂ ਜ਼ਬਤ ਕਰਾਈਆਂ ਉਹਨਾਂ ਦੀਆਂ ਹੀ ਜਿਨ੍ਹਾਂ ਨੇ ਇਹ ਸਾਰੀ ਖੇਡ ਖੇਡੀ। ਹੁਣ ਰਹੀ ਗੱਲ ਪਟਨਾ ਸਾਹਿਬ ਦੇ ਨਾਲ, ਹੁਣ ਪਟਨਾ ਸਾਹਿਬ ਦੇ ਨਾਲ ਇਹ ਸਿੱਧਾ ਜਿਹੜਾ ਟਕਰਾਓ ਹੈ ਨਾ, ਉਹ ਗੌਰੇ ਮਸਕੀਨ ਨੇ ਪਾਇਆ, ਉਹ sukhbir singh badal ਨੇ ਪਵਾਇਆ ਪਹਿਲੀ ਗੱਲ, ਕਿਉਂਕਿ ਮੈਂ ਨਾ ਅੱਜ ਤੋਂ 2007 ਦੀ ਗੱਲ ਹੈ ਜਾਂ 8 ਦੀ, ਉਦੋਂ ਇਹ ਇਹੋ ਜਿਹਾ ਰੌਲਾ ਪਿਆ ਸੀ।
ਜੀ।
ਠੀਕ ਹੈ, ਉਦੋਂ ਮੈਂ ਚਿੱਠੀ ਲਿਖ ਕੇ ਇਹਨਾਂ ਨੂੰ ਭੇਜੀ ਹੋਈ ਹੈ ਸ਼੍ਰੋਮਣੀ ਕਮੇਟੀ ਨੂੰ ਵੀ ਤੇ ਅਕਾਲ ਤਖਤ ਸਾਹਿਬ ਨੂੰ ਵੀ ਪਟਨਾ ਸਾਹਿਬ ਦੀ ਕਮੇਟੀ ਕੋਲ ਕੋਈ ਅਧਿਕਾਰ ਨਹੀਂ ਜਿਹੜੇ ਕੌਮੀ ਮਸਲੇ ਉਹਦਾ ਕੋਈ ਸੰਗਿਆਨ ਲੈ ਸਕੇ।
ਉਦੋਂ ਲੈ, ਪਰ ਹੁਣ ਵੀ ਨਹੀਂ ਹੈਗਾ, ਮੈਂ ਕਹਿੰਦਾ ਹੁਣ ਵੀ ਨਹੀਂ ਹੈਗਾ। ਪਰ ਜਦੋਂ ਤੁਸੀਂ ਗੌਰ ਮਸਕੀਨ ਨੂੰ ਜਾ ਕੇ ਕਿਹਾ ਵੀ ਕਬਜ਼ਾ ਕਰ ਲੈ, ਇਹਦਾ ਮਤਲਬ ਤੁਸੀਂ ਕਬਜ਼ੇ ਕਰਕੇ ਤਖਤ ਜਿਹੜੇ ਨੇ ਆਪਣੇ ਕੰਟਰੋਲ 'ਚ ਕਰਨਾ ਚਾਹੁੰਦੇ ਹੋ। ਉੱਥੋਂ ਜਿਹੜਾ ਪ੍ਰੋਬਲਮ ਆ ਗਈ, ਤਾਂ ਹੁਣ ਉਹ ਸਹੀ ਨੇ ਅੱਛਾ, ਉਹ ਜਦੋਂ ਸਹੀ ਹੋ ਗਏ ਫਿਰ ਆ ਗਏ ਉਹਨਾਂ ਦੇ ਪਰਿਵਾਰ ਦੇ ਬੰਦੇ ਪਤਿਤ ਜੀ, ਕੋਈ ਸਿਗਰਟ ਪੀਂਦਾ ਜੀ, ਸ਼ਰਾਬ ਪੀਂਦਾ, ਫਲਾਣਾ ਢਮਕਾਣਾ, ਜੋ ਵੀ ਇੱਕ ਜਿਹੜੀ ਕਿਰਦਾਰ ਕੁਸ਼ੀ ਦਾ ਇੱਕ ਇਹਨਾਂ ਕੋਲ ਹੁੰਦਾ।
ਜੀ।
ਤੇ ਹੁਣ ਮੈਂ ਪੁੱਛਦਾ ਵੀ ਚਲੋ ਇਹੀ ਦੱਸ ਦਿਓ ਵੀ ਕਿਹੜਾ ਕਿਹੜਾ ਬੰਦਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋ ਚੁੱਕਾ, ਰਹਿ ਚੁੱਕਾ, ਜਾਂ ਸ਼੍ਰੋਮਣੀ ਕਮੇਟੀ ਦਾ ਮੈਂਬਰ, ਉਹ ਸ਼ਰਾਬ ਨਹੀਂ ਪੀਂਦਾ ਔਰ ਉਹਨਾਂ ਦੇ ਬੱਚੇ ਜਿਹੜੇ ਨੇ ਪਤਿਤ ਨਹੀਂ ਔਰ ਸਿੱਖਾਂ ਦੇ ਘਰ ਵਿਆਹੇ ਹੋਏ ਨੇ। ਤਾਂ ਐਵੇਂ ਮਤਲਬ ਕਿ ਅਸੀਂ ਦੇਖੋ ਇਹ ਤਾਂ ਹੋ ਗਿਆ। ਫਿਰ ਗੁਰੂ ਘਰ 'ਚ ਆਪਾਂ ਕਹਿੰਦੇ ਵੀ ਗੁਰੂ ਰਾਮਦਾਸ ਜੀ ਪਹਿਲਾਂ ਤੁਸੀਂ ਉਹ ਪ੍ਰੀਤੀ ਨੂੰ ਠੀਕ ਕਰ ਲਓ, ਫਿਰ ਆਪਾਂ ਪੰਥ ਚਲਾਵਾਂਗੇ। ਤੇ ਨਾ ਪ੍ਰੀਤੀਆ ਠੀਕ ਹੁੰਦਾ ਤੇ ਨਾ ਹੀ ਪੰਥ ਚੱਲਦਾ। ਕੋਈ ਸਿਧਾਂਤ ਜਦੋਂ ਦੇਖੋ ਸਿਧਾਂਤ ਸਿਧਾਂਤ ਰਹਿਣੇ ਨੇ ਤੇ ਉਹਨਾਂ ਨੂੰ ਕੋਈ ਤੋੜ ਨਹੀਂ ਸਕਦਾ ਤੇ ਜਿਹੜਾ ਤੋੜਦਾ ਉਹ ਖੁਦ ਟੁੱਟਿਆ, ਅੱਜ ਨਹੀਂ ਸਦੀਆਂ ਤੋਂ ਟੁੱਟਦਾ ਆਇਆ।
ਜੀ।
ਮਹਾਰਾਜਾ ਰਣਜੀਤ ਸਿੰਘ ਤੁਸੀਂ ਉਹਦਾ ਜ਼ਿਕਰ ਅਸੀਂ ਬੜਾ ਕਰਦੇ ਹਾਂ ਕਿ ਜੀ ਉਹਨੂੰ ਉੱਥੇ ਕੋੜੇ ਮਾਰੇ ਗਏ ਜੀ, ਉਹ ਕਿਤੇ ਸਭ ਗੱਪ ਸੀ।
ਜੀ,
ਸਭ ਗੱਪ ਸੀ। ਇਹਦੇ ਮੈਂ ਤੁਹਾਨੂੰ ਸਬੂਤ ਦੇ ਦਿੰਦਾ ਵੀ ਕਦੀ ਹੋਇਆ ਵੀ ਸਜ਼ਾ ਜਿਹੜੀ ਕੋੜੇ ਮਾਰਨ ਦੀ ਹੋਈ ਹੋਵੇ ਸਿੱਖਾਂ ਦੇ ਵਿੱਚ ਹੈ ਹੀ ਨਹੀਂ। ਨੰਬਰ 2 ਤੇ ਕਿ ਅਕਾਲੀ ਫੂਲਾ ਸਿੰਘ ਜੀ ਕਦੋਂ ਲਗਾਏ ਗਏ ਜਥੇਦਾਰ? ਸੰਤ ਬਾਬਾ ਸ਼ਾਮ ਸਿੰਘ ਜੀ, ਜਿਨ੍ਹਾਂ ਨੇ ਭਗਤ ਪ੍ਰੇਮ ਪ੍ਰਕਾਸ਼ ਲਿਖਿਆ ਤੇ ਜਿਨ੍ਹਾਂ ਨੇ 70 ਸਾਲ ਦਰਬਾਰ ਸਾਹਿਬ ਕੀਰਤਨ ਕੀਤਾ ਸਰੰਦੇ ਤੇ, ਉਹਨਾਂ ਦੀ ਹੁਣ ਕਿਤਾਬ ਮੈਂ ਭੇਜੀ ਸੀ ਕਿਸੇ ਨੇ, ਛਾਪਤੀ ਹੈ ਸੰਤ ਸੇਵਾ ਸਿੰਘ ਹਰੀ ਠੀਕ ਹੈ, ਰਾਮਪੁਰ ਖੇੜੇ ਵਾਲੇ ਨੇ, ਉਹਦੇ ਚ ਪੜ੍ਹ ਲੈਣਾ।
ਜੀ, ਜੀ,
ਕੋਈ ਰਣਜੀਤ ਸਿੰਘ ਨੂੰ ਚੰਗੇ ਬੰਦੇ ਚੰਗੇ ਨਹੀਂ ਲੱਗਦੇ ਸੀ, ਉਹਦੇ ਦਰਬਾਰ 'ਚ ਕੋਈ ਚੰਗਾ ਬੰਦਾ ਜਾਂਦਾ ਹੀ ਨਹੀਂ ਸੀ। ਠੀਕ ਹੈ। ਅੱਛਾ, ਰਣਜੀਤ ਸਿੰਘ ਨੇ ਹੀ ਜਿਹੜਾ ਸਾਡਾ ਗੁਰਮਤੇ ਦਾ ਸਿਸਟਮ ਸੀ, ਛਮਾਈ ਸਿਸਟਮ ਜਿਹੜਾ ਸੀ ਤੇ ਉੱਥੇ ਅਕਾਲ ਤਖਤ ਤੇ ਮਿਲਣ ਦਾ, ਮਿਸਲਾਂ ਜਾਂਦੀਆਂ ਸੀ, ਉੱਥੇ ਜਾ ਕੇ ਮਿਸਲਾਂ ਨੇ ਆਪਣੇ ਹਥਿਆਰ ਬਾਹਰ ਰੱਖਦੇ ਨੇ ਤੇ ਹੱਥ ਜੋੜ ਕੇ ਉਹਨੇ ਕਹਿਣਾ ਜੀ ਕੌਮੀ ਮਸਲਾ ਦੱਸੋ, ਉੱਤੇ ਗੁਰਮਤਾ ਹੋ ਜਾਂਦਾ ਸੀ। ਤੇ ਰਣਜੀਤ ਸਿੰਘ ਨੇ ਤੋੜਿਆ ਤੇ ਉਹ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਸਭ ਤੋਂ ਪਹਿਲਾਂ ਢਾਹ ਤੋੜ ਨਹੀਂ ਲਾਈ।
ਜੀ, ਇਹ ਫਿਰ ਡਾਕਟਰ ਸਾਹਿਬ, ਇਹ ਫਿਰ ਜਾਣਕਾਰੀਆਂ ਲੋਕਾਂ ਤੱਕ ਪਹੁੰਚੀਆਂ ਕਿਵੇਂ? ਲੋਕ ਤਾਂ ਇਹੀ ਸੱਚ ਮੰਨ ਕੇ ਬੈਠੇ ਨੇ। ਹੁਣ 2 ਦਸੰਬਰ 2024 ਨੂੰ ਜਿਸ ਦਿਨ sukhbir singh badal ਹੋਰਾਂ ਨੂੰ ਸਜ਼ਾ ਯਾਫਤਾ ਕੀਤਾ ਗਿਆ, ਉਸ ਦਿਨ ਅਸੀਂ ਉੱਥੇ ਮੌਜੂਦ ਸੀ। ਹਰੇਕ ਵਿਅਕਤੀ ਵਿਸ਼ੇਸ਼ ਇਹੀ ਉਦਾਹਰਨ ਦੇ ਰਿਹਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਇੱਥੇ ਕਹਿੰਦੇ ਕੋੜੇ ਵੱਜੇ ਨੇ, ਇੱਥੇ sukhbir singh badal ਕਿਹੜਾ ਵੱਡਾ ਹੈ। ਇਹ ਫਿਰ ਇਤਿਹਾਸ ਦੇ ਨਾਲ ਤੋੜ ਮਰੋੜ ਕੀਤੀ ਕਿਵੇਂ ਗਈ? ਲੋਕਾਂ ਦੇ ਮਨ ਦੇ ਵਿੱਚ ਤਾਂ ਰਚੀ ਇਹ ਗੱਲ ਹੈ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਹੋਈ ਨਹੀਂ ਕਦੇ।
ਸਰ ਮੈਂ ਇੱਕ ਗੱਲ ਦੱਸਾਂ, ਇੱਕ ਬਾਬਾ ਸਾਹਿਬ ਸਿੰਘ ਬੇਦੀ ਦਾ ਵੇਲੇ ਦਾ ਹੀ ਇੱਕ ਡਾਕੂਮੈਂਟ ਹੈ, ਉਹ 2 ਵੋਲੀਅਮ ਛਪਿਆ, ਵੀਰ ਮਰਗੇਸ਼, ਪੜ੍ਹ ਲਓ, ਪੜ੍ਹ ਲਓ। ਤੇ ਆਹ ਜਿਹੜਾ ਭਗਤ ਪ੍ਰੇਮ ਪ੍ਰਕਾਸ਼ ਹੈ, ਇਹ ਵੀ ਛਪ ਚੁੱਕਾ, ਇਹ ਵੀ ਪੜ੍ਹ ਲਓ। ਜੇ ਉਹਦੇ 'ਚ ਜ਼ਿਕਰ ਆ ਜੇ ਕਿਤੇ ਤੇ ਮੈਂ ਦੇਣਦਾਰ ਹਾਂ। ਠੀਕ ਹੈ, ਇਹ ਜਿਹੜੀ ਇਹ ਕਹਾਣੀ ਹੈ, ਇੱਕ ਮਿੰਟ ਸੁਣੋ, ਜੇ ਉਹਨੂੰ ਸਜ਼ਾ ਦਿੱਤੀ ਰਣਜੀਤ ਸਿੰਘ ਨੂੰ, ਮਹਾਰਾਜਾ ਰਣਜੀਤ ਸਿੰਘ ਨੂੰ ਕਾਹਦੀ ਦਿੱਤੀ ਸੀ ਜੀ? ਮੋਰਾਂ ਦੀ, ਤੇ ਮੋਰਾਂ ਨੂੰ ਛੱਡਤਾ ਉਹਨੇ
ਜੀ।
ਠੀਕ ਹੈ, ਇਹ ਤਾਂ ਹੁਣ ਇਹ ਕਹਿ ਕੇ ਵੀ ਇੱਕ ਕ੍ਰੀਏਟ ਕੀਤਾ ਵੀ ਗਿਆਨੀ ਜੈਲ ਸਿੰਘ ਦਾ ਆਪਾਂ ਕ੍ਰੀਏਟ ਕੀਤਾ ਸੀ ਵੀ ਉਹਨੂੰ ਆਪਾਂ ਕੱਢ ਦਿੱਤਾ ਜਦੋਂ 84 ਵੇਲੇ ਨਾ, ਉਹਨੂੰ ਪਹਿਲਾਂ ਕੱਢ ਦਿੱਤਾ ਤੇ ਫਿਰ ਕਹਤਾ ਨਹੀਂ ਜੀ ਉਹ ਤਾਂ ਠੀਕ ਨਹੀਂ ਸੀ ਹੈਗਾ ਤੇ ਉਹ ਨਿਰਦੋਸ਼ ਹੈ। ਠੀਕ ਹੈ, ਹੁਣ ਆਹ ਤਰਲੋਚਨ ਸਿੰਘ ਹਰੀ ਬੜਾ ਰੌਲਾ ਪਾਉਂਦੇ ਨੇ ਅੱਜ ਕੱਲ, ਰੌਲਾ ਪਾ ਰਹੇ ਸਰਦਾਰ ਕਪੂਰ ਸਿੰਘ ਦੇ ਅਗੇਂਸਟ ਹੁਣ ਸਰਦਾਰ ਤਰਲੋਚਨ ਸਿੰਘ ਇਹੀ ਕਹਿਣ ਵੀ ਸਰਦਾਰ ਕਪੂਰ ਸਿੰਘ ਦੇ ਅਗੇਂਸਟ ਰੌਲਾ ਪਾ ਰਹੇ ਹੋ ਨਾ, ਤੇ ਹੁਣ ਤੁਸੀਂ ਇਹ ਕੱਢ ਕੇ ਦਿਖਾਓ ਵੀ ਗਿਆਨੀ ਜੈਲ ਸਿੰਘ ਨੇ ਕਦੋਂ ਉਹ ਰਿਫਿਊਜ਼ ਕੀਤਾ, ਕਿਹੜਾ ਨੋਟ ਆਇਆ ਸੀ ਜਿਹਨੂੰ ਉਹਨੇ ਰਿਫਿਊਜ਼ ਕੀਤਾ ਵੀ ਆਰਮੀ ਨਹੀਂ ਜਾਣੀ ਚਾਹੀਦੀ।
ਜੀ ਜੀ। ਹੂੰ।
ਦੇਖੋ ਇਤਿਹਾਸ ਜਿਹੜਾ ਹੁਣ ਕੈਨੇਡੀ ਦਾ ਮਰਡਰ ਹੋਇਆ, ਕੈਨੇਡੀ ਦਾ ਮਰਡਰ ਹੋਇਆ ਤੇ ਇੱਕ ਉੱਥੇ ਲੇਡੀ ਹੁੰਦੀ ਸੀ ਅਮਰੀਕਾ 'ਚ ਹੀ, ਤੇ ਉਹ ਜਦੋਂ ਜਾਂਦੀ ਸੀ ਨਾ ਉਹਦੇ ਚ ਚਰਚ 'ਚ, ਤੇ ਉਹਦੇ ਜੀਨ ਡਿਕਸਨ ਉਹਦਾ ਨਾਂ, ਜੀਨ ਡਿਕਸਨ, ਤੇ ਉਹਦੇ ਸਾਹਮਣੇ ਨਾ ਤਸਵੀਰ ਆ ਜਾਂਦੀ ਸੀ ਵੀ ਆਹ ਕੰਮ ਹੋਣ ਵਾਲਾ। ਉਹਨੇ ਕੈਨੇਡੀ ਨੂੰ ਕਹਿਤਾ ਸੀ ਵੀ ਐਸ ਤਰੀਕ ਇੰਨੇ ਵਜੇ ਤੈਨੂੰ ਗੋਲੀ ਲੱਗੇਗੀ, ਪਿੱਛੋਂ ਦੀ ਲੱਗੇਗੀ, ਤੇ ਹਾਲੇ ਤੱਕ ਨਹੀਂ ਪਤਾ ਲੱਗਿਆ ਵੀ ਕਿਹਨੇ ਮਾਰੀ, ਕੋਈ ਬਚਾ ਨਹੀਂ ਸਕਿਆ। ਅਮਰੀਕਾ ਦੀ ਐਡੀ ਵੱਡੀ ਏਜੰਸੀ ਹੈ
ਜੀ।
ਤੋ ਇਤਿਹਾਸ ਜਿਹੜਾ ਹੈ ਨਾ, ਇਤਿਹਾਸਕ ਸਰੋਤਾਂ ਨਾਲ ਲਿਖਿਆ ਜਾਂਦਾ, ਐਵੇਂ ਜਿਹੜੀਆਂ ਆਪਾਂ ਇੱਧਰ ਉੱਧਰ ਗੱਲਾਂ ਫੜ ਕੇ ਜਿਹੜੀਆਂ ਸਟਰੀਟ ਗੌਸਿਪਸ ਨੇ ਉਹਨਾਂ ਨਾਲ ਨਹੀਂ ਲਿਖਿਆ ਜਾਂਦਾ।
ਪੰਥ ਕਿੱਦਾਂ ਸਮਝੇਗਾ ਕਿਵੇਂ?
ਸਰ ਪੰਥ ਤਾਂ ਆਜ਼ਾਦ ਹੀ ਨਹੀਂ ਨਾ, ਜਦੋਂ ਗੁਰਦੁਆਰਾ ਐਕਟ ਮਨਜ਼ੂਰ ਕਰ ਲਿਆ ਆਪਾਂ, ਜਦੋਂ ਗੁਰਦੁਆਰਾ ਐਕਟ ਮਨਜ਼ੂਰ ਕਰ ਲਿਆ, ਤੁਸੀਂ ਕੋਈ ਵੀ ਧਰਮ ਜਿਹੜਾ ਕਿਸੇ ਐਕਟ ਦੇ ਅਧੀਨ ਨਹੀਂ, ਸਿਵਾਏ ਸਿੱਖ ਦੇ।
ਹੂੰ ਹੂੰ
ਗੁਰਦੁਆਰੇ ਨੇ ਕਿਹਾ ਸੀ ਮਿਲ ਜੁਲ ਕੇ ਰਹੋ, ਅਸੀਂ ਕਹਿੰਦੇ ਹਿਲ ਜੁਲ ਕੇ ਰਹੋ। ਗੁਰਦੁਆਰੇ ਨੇ ਕਿਹਾ ਸਿਲੈਕਸ਼ਨ, ਅਸੀਂ ਫੜ ਲਈ ਇਲੈਕਸ਼ਨ। ਤੇ ਹੁਣ ਹੈ ਕਿ ਕਿਰਦਾਰ ਕੁਸ਼ੀ। ਹੁਣ ਮੈਨੂੰ ਇੱਕ ਗੱਲ ਦੱਸੋ ਕਿ ਜਿਹੜੀ ਕੇਂਦਰ ਸਰਕਾਰ ਹੋਏਗੀ, ਜਿਹੜੀ ਵੀ ਕੇਂਦਰ ਸਰਕਾਰ ਹੋਏਗੀ
ਜੀ,
ਉਹਦਾ ਹੀ ਬੰਦਾ ਉੱਥੇ ਤੁਹਾਡੇ ਕਾਬਜ ਹੋਏਗਾ ਕਮੇਟੀ ਦੇ ਉੱਤੇ। ਹੁਣ ਉਹਦਾ ਐਗਜ਼ਾਮਪਲ ਦੇ ਦਿੰਦਾ
ਜੀ।
congress ਦਾ ਟਾਊਟ ਬਣ ਕੇ ਗੁਰਚਰਨ ਸਿੰਘ ਟੌਹੜਾ ਫਿਰਦਾ ਰਿਹਾ, 19 ਸਾਲ ਇਲੈਕਸ਼ਨ ਨਹੀਂ ਕਰਾਈ ਇੰਦਰਾ ਗਾਂਧੀ ਨੇ, ਵੀ ਮੈਨੂੰ ਤਾਂ ਸਾਰੇ ਕੰਮ ਇੱਥੋਂ ਹੀ ਕਰਾਉਣੇ ਨੇ। ਹੁਣ ਕਿੰਨੇ ਸਾਲ ਹੋ ਗਏ ਭਾਜਪਾ ਨੇ ਇਲੈਕਸ਼ਨ ਕਰਾਤੀ।
13 ਤੋਂ 14 ਸਾਲ ਹੋ ਚੱਲੇ ਨੇ,
ਹਾਂ, ਫਿਰ ਭਾਜਪਾ ਨੇ ਇਲੈਕਸ਼ਨ ਕਰਾਤੀ?
ਬਿਲਕੁਲ ਨਹੀਂ ਹੋਈ ਅਜੇ।
ਠੀਕ ਹੈ, ਤੇ ਫਿਰ ਇਹ ਭਾਜਪਾ ਨੂੰ ਗਾਲਾਂ ਵੀ ਕੱਢਦੇ ਨੇ ਵੀ ਏਜੰਸੀਆਂ ਵਾਲੇ ਸਾਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ।
ਤੇ ਉਹਨਾਂ ਏਜੰਸੀਆਂ ਕੋਲ ਚਲੇ ਵੀ ਜਾਂਦੇ ਨੇ ਵੀ ਚਾਹੋ ਵੀ ਸਾਡੇ ਨਾਲ ਸਮਝੌਤਾ ਕਰੋ। ਤੇ ਫਿਰ ਉਹਨਾਂ ਦੇ ਬੰਦੇ, ਭਾਜਪਾ ਦੇ ਬੰਦੇ, ਆਰਐਸਐਸ ਦੇ ਬੰਦੇ, ਗੁਰੂ ਨਾਨਕ ਜਿਹੜੀ ਆ ਫਤਿਹਗੜ੍ਹ ਸਾਹਿਬ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵਿੱਚ ਬੰਦੇ ਵੀ ਆਪਣੇ ਸੈਕਟਰੀ ਵੀ ਲਾ ਲਿਆ। ਤੇ ਉਹ ਜਿਹੜਾ ਹਰਚਰਨ ਸਿੰਘ ਸੀ, 5 ਲੱਖ ਤੇ ਆਇਆ, 3 ਲੱਖ ਪਲੱਸ 2 ਲੱਖ, ਉਹ ਕਿੱਦਾਂ ਸੀ ਬੰਦਾ? ਏਜੰਸੀਆਂ ਦਾ ਹੀ ਸੀ ਕਿ ਹੋਰ ਸੀ? ਉਹ ਜਿਹੜਾ ਤਰਸੇਮ ਸਿੰਘ ਸਰਨਾ ਸਾਹਿਬ ਨੇ ਲਾਇਆ ਸੀ, ਉਹ ਕਿਹੜੀ ਏਜੰਸੀ ਦਾ ਸੀ? ਜਿਹਨੇ ਸਾਰਾ ਬੇੜਾ ਗਰਕ ਕਰਕੇ ਰੱਖਤਾ ਦਿੱਲੀ ਕਮੇਟੀ ਦਾ।
ਅੱਛਾ, ਫਿਰ ਇਹ ਲੋਕਾਂ ਦੇ ਅੱਖਾਂ ਦੇ ਵਿੱਚ ਧੂੜ ਝੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੋਕਾਂ ਦੇ ਅੱਖੀਂ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਕੋਈ ਸਮਝ ਨਾ ਲੱਗੇ ਜਾਂ ਫਿਰ ਕੋਈ ਜਵਾਬ ਨਾ ਹੋਵੇ, ਏਜੰਸੀਆਂ ਦੇ ਉੱਪਰ ਥੋਪ ਦਿਓ।
ਸਰ ਗੱਲ ਹੈ ਇੱਕ ਛੋਟਾ ਵੀ congress ਹੋਵੇ ਕਹੋ ਜੀ congress ਨੇ ਕਰਾਇਆ, ਜੇ ਭਾਜਪਾ ਕਹੇ ਤਾਂ ਭਾਜਪਾ ਦੇ ਆਰਐਸਐਸ ਨੇ ਕਰਾਇਆ, ਅੰਦਰੋਂ ਮਿਲੇ ਹੁੰਦੇ ਨੇ। ਆਪ ਸੱਚੇ ਹੋਣ ਲਈ ਉਧਰੋਂ ਮਿਲੇ ਹੁੰਦੇ ਨੇ।
ਜੀ।
ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, 1984 ਦਾ ਕਿੰਨਾ ਰੌਲਾ ਪਿਆ ਸੀ
ਜੀ,
ਤੇ ਮਾਤਾ ਇੰਦਰਾ ਨੂੰ ਚਿੱਠੀਆਂ ਕਿੰਨੇ ਲਿਖੀਆਂ ਸੀ?
ਹੂੰ।
akali dal ਨੇ।
ਬਿਲਕੁਲ।
ਫਿਰ ਅਟਲ ਬਿਹਾਰੀ ਵਾਜਪਾਈ, ਉਹ ਮੈਡਮ ਚਾਵਲਾ, ਐਲ.ਕੇ. ਅਡਵਾਨੀ, ਇਹਨਾਂ ਨੇ ਲਿਖ ਕੇ ਕਿਹਾ ਸੀ ਵੀ ਬੀਬੀ ਫੌਜ ਭੇਜ
ਜੀ।
ਫਿਰ ਜ਼ਿੰਮੇਵਾਰ ਕੌਣ? ਅੱਛਾ, ਫਿਰ ਇਹਨਾਂ ਨੇ ਆਪਣੀ ਸਕਿਨ ਬਚਾਉਣ ਲਈ 1000 ਕਰੋੜ ਦਾ ਡੈਮੇਜਸ ਕੇਸ ਕਰਤਾ ਸੁਪਰੀਮ ਕੋਰਟ 'ਚ 1984 ਚ, 1984 ਚ। ਠੀਕ ਹੈ, ਉਹਦੀ ਕੋਰਟ ਫੀਸ ਜਿਹੜੀ ਸੀ 10 ਕਰੋੜ ਬਣਦੀ, ਉਹ ਇਹਨਾਂ ਨੇ 2016 ਚ ਭਰੀ ਜਾ ਕੇ। ਕਿਉਂ? ਤੇ 3 ਸਾਲ ਹੋ ਗਏ ਸ਼੍ਰੋਮਣੀ ਕਮੇਟੀ ਨੂੰ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ out of the court settlement ਕਰੋ। ਤੇ ਹੋਮ ਮਿਨਿਸਟਰੀ ਦੇ ਵਿੱਚੋਂ ਰਾਏ ਤਾਂ ਮੰਗਦੇ ਨੇ, ਮੈਨੂੰ ਵੀ ਪੁੱਛਿਆ, ਕਹਿੰਦਾ ਜੀ ਅਕਾਲ ਤਖਤ ਦਾ ਜਥੇਦਾਰ। ਮੈਂ ਕਿਹਾ ਜੀ ਅਕਾਲ ਤਖਤ ਦੇ ਜਥੇਦਾਰ ਕੀ ਕਰੇਗਾ? ਕੇਸ ਅਕਾਲ ਤਖਤ ਦੇ ਜਥੇਦਾਰ ਨੇ ਨਹੀਂ ਕੀਤਾ, ਸ਼੍ਰੋਮਣੀ ਕਮੇਟੀ ਨੇ ਕੀਤਾ। ਸ਼੍ਰੋਮਣੀ ਕਮੇਟੀ ਕੋਲ ਗਏ ਤੇ ਉਹਨਾਂ ਦੇ ਕੁਝ ਬੰਦੇ ਮੇਰੇ ਕੋਲ ਆ ਕੇ ਪੁੱਛਣ ਲੱਗੇ, ਮੈਂ ਹੁਣ ਨਾਂ ਨਹੀਂ ਲੈਂਦਾ। ਮੈਂ ਕਿਹਾ ਮੈਨੂੰ ਗੱਲ ਦੱਸੋ ਵੀ ਤੁਸੀਂ 1000 ਕਰੋੜ ਦਾ ਜਿਹੜੀ ਕੀਮਤ ਲਾਈ ਹੈ, ਪਹਿਲਾਂ ਤਾਂ ਦੱਸੋ ਵੀ ਜਿਹੜੇ ਬੰਦੇ ਉੱਥੇ ਸ਼ਹੀਦ ਹੋਏ ਨੇ ਉਹਨਾਂ ਦੀ ਕੀ ਕੀ ਕੀਮਤ ਲਾਈ ਹੈ ਤੁਸੀਂ ਇੱਕ ਇੱਕ ਸ਼ਹੀਦ ਦੀ। ਦੂਸਰਾ, ਕੱਲ ਨੂੰ ਇਹ ਇੱਕ ਆ ਜਾਏਗਾ ਵੀ ਬਿਲਡਿੰਗ ਢਾਹ ਦਿਓ, ਇਹਨਾਂ ਨੂੰ ਮੁਆਵਜ਼ਾ ਦੇ ਦਿਓ 100 ਕਰੋੜ, 200 ਕਰੋੜ। ਤੀਸਰਾ, ਤੁਸੀਂ ਸਿੱਖ ਰੈਫਰੈਂਸ ਲਾਇਬ੍ਰੇਰੀ ਦੀ ਗੱਲ ਕਰ ਰਹੇ ਹੋ, ਉਹਦਾ ਤੁਸੀਂ ਹਾਲੇ ਤੱਕ ਤੁਸੀਂ ਲਿਸਟ ਬਣਾ ਕੇ, ਹਾਲੇ ਵੀ ਕੋਰਟ 'ਚ ਕੇਸ ਚੱਲ ਰਿਹਾ, 18 ਜੁਲਾਈ ਡੇਟ ਹੈ, ਉੱਤੇ ਲਿਸਟ ਨਹੀਂ ਦੇ ਸਕੇ ਵੀ ਕਿਹੜੀਆਂ ਚੀਜ਼ਾਂ ਤੁਹਾਡੀਆਂ ਵਾਪਸ ਨਹੀਂ ਆਈਆਂ ਤੇ ਜਿਹੜੀਆਂ ਆਈਆਂ ਸੀ ਉਹ ਕਿੱਥੇ ਨੇ,
ਕਿੱਥੇ ਨੇ।
ਠੀਕ ਹੈ, ਸੋ ਹੁਣ ਮੰਨਣਾ ਸ਼ੁਰੂ ਹੋਏ ਨੇ। ਐਨੇ ਸਾਲ ਦਾ ਮੈਨੂੰ ਪਤਾ, ਮੈਂ 2003 ਦਾ ਲੱਗਿਆ ਇਸ ਪਿੱਛੇ, ਤੇ ਹੁਣ ਜਾ ਕੇ ਮੰਨਣਾ ਸ਼ੁਰੂ ਹੋਏ ਨੇ ਵੀ ਸਾਡੇ ਕੋਲ ਆਹ ਚੀਜ਼ਾਂ ਆਈਆਂ ਤੇ ਆਈਆਂ, ਤੇ ਫਿਰ ਗਾਇਬ ਵੀ ਹੋ ਗਈਆਂ। ਮੈਂ ਦੱਸ ਦਿੰਦਾ ਉਹ ਚੋਂ 66 ਬੀੜਾਂ ਨੇ ਇਤਿਹਾਸਕ, ਅਸੀਂ 308 ਬੀੜਾਂ ਦੇ ਗਈ ਜਾਂਦੇ ਸੀ ਜਿਹੜੀਆਂ ਛਪੀਆਂ ਹੋਈਆਂ 66 ਬੀੜਾਂ ਇਤਿਹਾਸਕ।
ਜੀ ਜੀ,
14 ਹੁਕਮਨਾਮੇ, 44 ਚੋਂ 14 ਹੁਕਮਨਾਮੇ। ਇੱਕ ਬੀੜ ਜਿਹੜੀ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਦਸਤਖਤ ਕੀਤੀ ਸੀ, ਉਹ ਮੁੱਕਰ ਹੀ ਗਏ, ਸਾਡੇ ਕੋਲ ਹੈ ਨਹੀਂ ਸੀ। ਸਿੱਖਾਂ ਦੀ ਭਗਤਮਾਲ ਜਿਹੜੀ ਭਾਈ ਮਨੀ ਸਿੰਘ ਨੇ ਲਿਖੀ ਸੀ, ਉਤਾਰਾ ਕੀਤਾ ਸੀ ਆਪਣੀ ਸ਼ਹੀਦੀ ਤੋਂ 4 ਸਾਲ ਪਹਿਲਾਂ। ਸਿੱਖਾਂ ਦੀ ਭਗਤਮਾਲ ਦੇ 5 ਮੈਨਸਕ੍ਰਿਪਟ ਸੀ, ਪੰਜੇ ਹੀ ਨੇ ਉੱਥੇ, ਤੇ ਵਿੱਚੋਂ ਕਿੰਨੇ ਗਾਇਬ ਕਿੰਨੇ ਕੀਤਾ ਇਹ ਪਤਾ ਲੱਗ ਪਈ
ਜੀ।
ਫਿਰ ਇਹਨਾਂ ਨੇ ਜਦੋਂ ਇਹਨਾਂ ਦਾ ਮੁਕੱਦਮਾ ਕੀਤਾ ਗਿਆ, ਇਹ ਪ੍ਰਿੰਸੀਪਲ ਗੁਰਮੁਖ ਸਿੰਘ ਹੁੰਦੇ ਸੀ ਤੇ 94 93 94 ਚ ਸਿੱਖ ਰੈਫਰੈਂਸ ਲਾਇਬ੍ਰੇਰੀ ਤੇ, ਉਹਨਾਂ ਤੋਂ ਬੈਕ ਡੇਟ ਤੇ ਜਾ ਕੇ ਸਾਈਨ ਕਰਾ ਕੇ ਲਿਆਏ ਨੇ ਵੀ ਆਹ ਜਿਹੜੀਆਂ ਬੀੜਾਂ ਆਈਆਂ ਸੀ, ਕਿਉਂਕਿ ਉਹ 'ਚ 75 ਤੋਂ ਬਾਅਦ ਬੀੜਾਂ ਦੇ ਜ਼ਿਕਰ ਹੈ ਨਹੀਂ ਰਜਿਸਟਰ 'ਚ ਤੇ ਵੀ ਉਹਨਾਂ ਦੀ ਜਾਂ ਵਰਗੀਕਰਨ ਦੁਬਾਰਾ ਕਰਨਾ ਚਾਹੀਦਾ।
ਜੀ,
ਤੇ ਉਹ ਕਰਕੇ ਉਹਨਾਂ ਦੀ ਫੋਟੋ ਕਾਪੀ ਕਰਾ ਕੇ ਉਹਨਾਂ ਨੂੰ ਦੇ ਆਏ। ਉਹਨਾਂ ਨੇ ਮੈਨੂੰ ਫੋਨ ਕਰਕੇ ਮੈਨੂੰ ਬੁਲਾ ਕੇ ਉਹ ਦੇ ਦਿੱਤੀ, ਮੇਰੇ ਕੋਲ ਆ
ਜੀ।
ਬੀੜਾਂ ਦਾ ਵਪਾਰ ਤੁਸੀਂ ਕਰੋ, ਹੁਕਮਨਾਮੇ ਤੁਸੀਂ ਬਾਹਰ ਕੱਢੋ, ਸਿੱਖ ਰੈਫਰੈਂਸ ਵਿੱਚ ਤੁਸੀਂ ਕਹੋ ਜੀ ਲੁੱਟੀ ਗਈ, ਲੁੱਟੀ ਗਈ, ਲੁੱਟੀ ਤੁਸੀਂ ਹੋਵੇ, ਤੁਸੀਂ ਉਹ ਲੁਟੇਰਿਆਂ ਨੂੰ ਜਿਹੜਾ ਬਚਾ ਰਹੇ ਹੋ, ਕਿਉਂ ਬਚਾ ਰਹੇ ਨੇ ਜੀ? ਤੁਹਾਡੀ ਚੀਜ਼ ਗੁਆਚੀ ਹੋਵੇ, ਮੈਂ ਕਿ ਤੁਹਾਡੀ ਚੀਜ਼ ਗੁਆਚੀ ਹੋਵੇ ਤੁਸੀਂ FIR ਕਰੋ। ਦਲਮੇਕ ਸਿੰਘ ਨੂੰ Government of India Home Ministry ਤੋਂ 4 ਲੈਟਰ ਆਏ ਨੇ ਵੀ ਆ ਕੇ ਸਾਡੇ ਨਾਲ ਜਿਹੜਾ ਸਮਾਨ ਆ ਰੀਕਨਸਾਈਲ ਕਰ ਲਓ।
ਬਿਲਕੁਲ
ਨਹੀਂ ਕੀਤਾ। ਕਿਉਂ ਨਹੀਂ ਕੀਤਾ? ਉਹਨਾਂ ਨੂੰ ਬਚਾ ਰਹੇ ਨੇ
ਜੀ। ਡਾਕਟਰ ਸਾਹਿਬ, ਜਿਵੇਂ ਇਹ ਸਾਰੇ ਬੜੇ ਵੱਡੇ ਖੁਲਾਸੇ ਤੁਸੀਂ ਇਹ ਕਰਦੇ ਜਾ ਰਹੇ ਹੋ, ਪਰ ਜੇ ਹੁਣ ਮੌਜੂਦਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਜਿਹੜੇ ਕਹਿੰਦੇ ਕਿ ਅਸੀਂ ਤਾਂ ਪ੍ਰਸਾਰ ਤੇ ਪ੍ਰਚਾਰ ਦੇ ਉੱਪਰ ਹੀ ਜ਼ੋਰ ਲਾਇਆ ਹੋਇਆ ਹੈ, ਹਾਲਾਂਕਿ ਸਵਾਲ ਹੋਰ ਵੀ ਬਹੁਤ ਸਾਰੇ ਨੇ, ਮੈਂ ਜਾਣਨਾ ਚਾਹੁੰਦਾ ਉਹਨਾਂ ਦੇ ਬਾਰੇ ਵੀ, ਪਰ ਸਮਾਂ ਜਿਹੜਾ ਉਹ ਵੀ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ। ਪਰ ਇੱਥੇ ਜਾਂਦੇ ਜਾਂਦੇ ਇਹ ਸਵਾਲ ਦਾ ਜਵਾਬ ਮੈਂ ਜ਼ਰੂਰ ਚਾਹੁੰਦਾ ਕਿ ਜਿਹੜਾ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਲਗਾਤਾਰਤਾ ਦੇ ਵਿੱਚ ਕਹਿੰਦੇ ਨੇ, ਬਹੁਤ ਸਾਰੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਕਰਦੇ ਨੇ, ਬਹੁਤ ਸਾਰੇ ਜਿਹੜੇ ਗੈਰ ਸਿੱਖ ਨੌਜਵਾਨ ਨੇ ਉਹਨਾਂ ਨੂੰ ਵੀ ਕਹਿੰਦੇ ਨੇ ਕਿ ਸਿਰ ਦੇ ਉੱਪਰ ਦਸਤਾਰਾਂ ਸਜਾਓ, ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਨਾਮ ਉਹਨਾਂ ਦਾ ਵੀ ਉਸੇ ਧੜੇ ਦੇ ਨਾਲ ਜੋੜਿਆ ਜਾਂਦਾ ਹੈ। ਹਾਲਾਂਕਿ ਉਹ ਪਹਿਲਾਂ ਜ਼ਰੂਰ ਵਿਰੋਧਤਾ ਕਰਦੇ ਨਜ਼ਰ ਆਏ ਸੀ, ਪਰ ਹੁਣ ਲੱਗਦਾ ਕਿ ਹਾਵ ਭਾਵ ਬਦਲਣਗੇ ਜਾਂ ਫਿਰ ਉਸੇ ਵਰਤਾਰੇ ਦੇ ਵਿੱਚ ਇਹਨਾਂ ਨੂੰ ਵੀ ਜਦੋਂ ਇਹਨਾਂ ਦੇ ਵੱਲੋਂ ਗੱਲ ਉਦਾਂ ਦੀ ਨਾ ਕੀਤੀ ਗਈ, ਉਹਨਾਂ ਦੇ ਹੱਕ ਦੀ ਨਾ ਕੀਤੀ ਗਈ, ਇਹ ਵੀ ਲਾਂਭੇ ਕਰ ਦਿੱਤੇ ਜਾਣਗੇ।
ਫੋਟੋ ਸੈਸ਼ਨ ਹੈ ਜੀ, ਫੋਟੋ ਸੈਸ਼ਨ ਹੈ, ਪ੍ਰਚਾਰ ਪ੍ਰਸਾਰ ਹੈ। ਚਲੋ ਇਹੀ ਦੱਸ ਦਿਓ ਕਿ ਗੜਗੱਜ ਸਾਹਿਬ ਨੂੰ ਪੁੱਛੋ, ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਅੱਛੀਆਂ ਕਿਤਾਬਾਂ ਸੀ, 90 ਕਿਤਾਬਾਂ ਜਿਹੜੀਆਂ ਆਊਟ ਆਫ ਪ੍ਰਿੰਟ ਹੈ, ਉਹ ਛਪਵਾ ਲੀਆਂ, ਪ੍ਰਚਾਰ ਪ੍ਰਸਾਰ ਕਰ ਰਹੇ ਹੋ। ਤੇ ਫਿਰ ਇਹਨਾਂ ਨੂੰ ਪੁੱਛੇ ਵੀ ਤੁਸੀਂ ਇੱਥੇ ਤਾਂ ਹੈਗੇ ਹੋ ਆਰਜੀ ਅਕਾਲ ਤਖਤ ਸਾਹਿਬ ਤੇ, ਤੇ ਕੇਸਗੜ੍ਹ ਸਾਹਿਬ ਤੁਸੀਂ ਕਿੰਨੇ ਦਿਨ ਗਏ ਹੋ?
ਜੀ ਜੀ,
ਜਿੱਥੇ ਤੁਹਾਨੂੰ ਆਰਜੀ ਨਹੀਂ ਲਾਇਆ ਆ, ਉੱਥੇ ਕਿੰਨੇ ਗਏ? ਪ੍ਰਚਾਰ ਪ੍ਰਸਾਰ ਤਾਂ ਉੱਥੇ ਹੁੰਦਾ ਸ਼ੁਰੂ। ਕਿੰਨੇ ਬੰਦਿਆਂ ਨੂੰ ਤੁਸੀਂ ਅੰਮ੍ਰਿਤ ਛਕਾਇਆ ਤੇ ਉਹ ਅੰਮ੍ਰਿਤਧਾਰੀ ਹੋਏ?
ਇਹ ਉਹ ਕਹਿ ਰਹੇ ਨੇ ਵੀ ਜੋ ਇਹਨਾਂ ਨੂੰ ਕੁਹਾਇਆ ਜਾਂਦਾ, ਹੋਰ ਕੁਝ ਨਹੀਂ। ਜੇ ਸਰਨਾ ਸਾਹਿਬ ਦੇ ਮੁਲਾਜ਼ਮ ਸਨ ਤੇ ਬਾਦਲਾਂ ਨੂੰ ਗਾਲਾਂ ਕੱਢ ਰਹੇ ਨੇ। ਹੁਣ ਕਿਉਂਕਿ ਸਰਨਾ ਸਾਹਿਬ ਵੀ ਇਹਨਾਂ ਦੇ ਨਾਲ ਮਿਲ ਗਏ ਤੇ ਨਾਲ ਉਹਨਾਂ ਦਾ ਭਰਾ ਮੇਰੇ ਵੀਰ ਹਰਵਿੰਦਰ ਸਿੰਘ ਨੇ ਕੋਈ ਬਿਆਨ ਦਿੱਤਾ ਸੀ, ਉਹਨਾਂ ਨੂੰ ਸੱਦਾ ਆਇਆ ਅਕਾਲ ਤਖਤ ਸਾਹਿਬ ਤੋਂ, ਤੇ ਸਰਨਾ ਸਾਹਿਬ ਦੇ ਮੈਂ ਬਿਆਨ ਸੀ, "ਦਿਸ ਜਥੇਦਾਰ ਮਸਟ ਗੋ." ਤੇ ਉਹ ਗੋ ਤੇ ਇਨ ਹੋ ਗਿਆ ਇਹਨਾਂ ਦਾ ਜਿਹੜਾ ਪਰਸਨਲ ਪੀਏ ਸੀ ਕਹਿ ਲਓ। ਤੇ ਉਹ ਕਰਕੇ ਤੇ ਉਹ ਹਰਵਿੰਦਰ ਸਿੰਘ ਸਰਨਾ ਨੂੰ ਲੈ ਆਏ। ਉਹ ਬਿਮਾਰ ਸੀ ਨਾ, ਤੇ ਨਾਲ ਲਿਆਂਦੇ ਉਹਨਾਂ ਨੂੰ, ਕਹਿੰਦੇ ਵੀ ਉੱਥੇ ਸਾਡੇ ਘਰ ਆਇਓ, ਜਰਾ ਦੇਖ ਲਿਓ। ਹੁਣ ਵੀ ਗਏ ਨੇ ਨਾ ਉਹਨਾਂ ਦੇ ਘਰ। ਤਾਂ ਦੇਖੋ, ਗੱਲ ਹੈ ਜਿੰਨਾ ਰੱਬ ਨੇ ਤਾਂ ਇੱਕੋ ਹੀ ਗੱਲ ਕੀਤੀ ਹੈ, ਸੱਚ ਤੇ ਝੂਠ ਦਾ ਵਰਤਾਰਾ ਹੈ ਤੇ ਮੁਕਾਬਲਾ ਸੱਚ ਤੇ ਝੂਠ ਦਾ ਹੈ। ਨਿੱਤਰਨਾ ਸੱਚ ਨੇ ਹੈ, ਜਿੰਨੇ ਮਰਜ਼ੀ ਪਰਪੰਚ ਕਰ ਲਓ। ਤੇ ਹੁਣ ਇੱਕ ਮੈਨੂੰ ਦੱਸੋ ਵੀ ਇਹ ਐਡੀ ਗੱਪਾਂ, ਤੁਸੀਂ ਪ੍ਰਚਾਰ ਪ੍ਰਸਾਰ ਤੁਹਾਡਾ ਐਡਾ ਹੋਇਆ ਕਿ ਤੁਸੀਂ 2 ਲੱਖ ਬੰਦਾ ਕਹਿੰਦੇ ਹੋ ਸੀ ਨਾ, 20 ਲੱਖ ਬੰਦਾ ਸੀ ਇੱਥੇ ਨਵਾਂ ਭਰਤੀ ਕੀਤਾ। ਇਹ akali dal ਕਹਿੰਦਾ, ਤੇ ਜਿਹੜੇ ਵਿਰੋਧੀ ਨੇ ਉਹ ਕਹਿੰਦੇ ਅਸੀਂ 30 ਲੱਖ ਕੀਤਾ। ਤੇ ਜਿਮਣੀ ਚੋਣ 'ਚ ਵੋਟ ਪਈ 8000। ਆਹ ਪ੍ਰਚਾਰ ਪ੍ਰਸਾਰ ਹੋਇਆ।
ਅੱਛਾ, ਜਾਂਦੇ ਜਾਂਦੇ ਪੰਜ ਮੈਂਬਰੀ ਕਮੇਟੀ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਕਿ ਉਹ ਕਿਸੇ ਤਰੀਕੇ ਦੇ ਨਾਲ ਕੋਈ ਕੀਰਤੀਮਾਨ ਸਥਾਪਿਤ ਕਰ ਸਕਣਗੇ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮਾਂ ਦੇ ਉੱਪਰ ਹੀ ਜੇਕਰ ਗੱਲ ਕਰੀਏ, ਹੁਕਮਾਂ ਦੀ ਤਮੀਲ ਕਰਦੇ, ਭਰਤੀ ਪ੍ਰਕਿਰਿਆ ਕਰਦੇ ਜਾਂ ਫਿਰ ਉਹ ਤਮਾਮ ਕਾਰਵਾਈਆਂ ਕਰਦੇ, ਕੀ ਨਿਪੁੰਨ ਹੋ ਸਕਣਗੇ? ਉਹਨਾਂ ਦੀ ਨਿਰਪੱਖਤਾ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਉਨੀ ਸਾਰਥਕ ਸਿੱਧ ਹੋ ਸਕਦੀ ਹੈ? ਉਹਦੇ ਬਾਰੇ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਸਰ, ਇੰਝ ਹੈ ਕਿ ਉਹ ਸੁਧਾਰ ਨਾਲ ਲਹਿਰ ਵਾਲੇ ਵੀ ਤੇ ਇੱਧਰੋਂ ਹੀ ਗਏ ਨੇ ਨਾ। ਤੇ ਉਹਨਾਂ ਵਿੱਚ ਜੇ ਹੁਣ ਬੀਬੀ ਜਗੀਰ ਕੌਰ, ਚੰਦੂ ਮਾਜਰਾ ਮਲਾਈਆਂ ਖਾ ਕੇ ਉਧਰ ਨੇ, ਉਧਰ ਮਲਾਈ ਨਾ ਮਿਲੀ, ਉਹ ਫੇਰ ਇੱਧਰ ਹੋ ਜਾਣਗੇ ਜਾਂ ਕਿਸੇ ਹੋਰ ਪਾਸੇ ਹੋ ਜਾਣਗੇ। ਤੇ ਉਹਨਾਂ ਨੂੰ ਮੈਂ ਕਿਸੇ ਤੇ ਕੋਈ ਟਿੱਪਣੀ ਨਹੀਂ ਕਰ ਸਕਦਾ ਕਿ ਉਹਨਾਂ ਨੂੰ ਇਹਨਾਂ ਤੋਂ ਬਚਣਾ ਪਏਗਾ। ਨਹੀਂ, ਕਿਉਂਕਿ ਜੇ ਤੁਸੀਂ ਸੱਚ ਤੇ ਚੱਲੋਗੇ ਤੇ ਕਦਮ ਚੁੰਮੇਗੀ ਤੁਹਾਡੀ ਸਫਲਤਾ, ਵਰਨਾ ਉਹਨਾਂ ਦੇ ਤੁਹਾਡੇ ਚ ਜੇ ਕੋਈ ਫਰਕ ਨਹੀਂ ਹੈ। ਤੁਸੀਂ ਦੇਖੋ, ਹਾਲੇ ਤੱਕ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਸਾਡਾ ਏਜੰਡਾ ਕੀ ਹੈ, ਨਾ ਹੀ ਇਹ ਆ ਸੁਖਬੀਰ ਬਾਦਲ ਨੇ ਦੱਸ ਰਹੇ ਵੀ ਸਾਡਾ ਏਜੰਡਾ ਕੀ ਹੈ। ਬਸ ਗਾਲਾਂ ਕੱਢੀ ਜੋ ਹੈ ਤੇ ਬਦਨਾਮ ਕਰੀ ਜੋ, ਕਿਰਦਾਰ ਕੁਸ਼ੀ ਲਈ ਬੰਦੇ ਛੱਡੇ ਹੋਏ ਨੇ। ਤੇ ਇਹਦੇ ਨਾਲ ਕੀ ਹਾਸਲ ਤਾਂ ਕੁਝ ਨਹੀਂ ਹੋਣਾ। ਤੁਸੀਂ ਆਪਣਾ ਏਜੰਡਾ ਦਿਓ। ਇੱਕ ਨਾ ਬਿਜ਼ਨਸ ਮੈਨੇਜਮੈਂਟ ਸੁਖਬੀਰ ਬਾਦਲ ਨੇ ਕੀਤੀ ਆ, ਤਾਂ ਬਿਜ਼ਨਸ ਮੈਨੇਜਮੈਂਟ ਇੱਕ ਹੁੰਦਾ ਸਵਾਟ ਐਨਾਲਿਸਿਸ। ਸਵਾਟ ਮੈਨੇ ਕਿ ਤੁਹਾਡੀ ਸਟਰੈਂਥ ਕੀ ਹੈ, ਪਹਿਲਾਂ ਨੋਟ ਕਰੋ। ਫਿਰ W, ਤੁਹਾਡੀ ਵੀਕਨੈਸ ਕੀ ਹੈ, ਉਹ ਨੋਟ ਕਰੋ। ਫਿਰ C, ਉਹ ਹੈ ਓਪਰਚੁਨਿਟੀਜ਼ ਕੀ ਨੇ, ਉਹ ਨੋਟ ਕਰੋ। ਫਿਰ ਕਹੇ ਥ੍ਰੈਟਸ ਕੀ ਨੇ, ਉਹ ਨੋਟ ਕਰੋ। ਤੇ ਫਿਰ ਕੋਈ ਬਣਾਓ। ਆ ਜੀ ਬਣਾਤੇ, ਉਹਨੂੰ ਆਹ ਬਣਾਤਾ, ਉਹਨੂੰ ਬਣਾਤਾ, ਇਹਦੇ ਨਾਲ ਕੁਛ ਰਿਵਾਈਵਲ ਨਹੀਂ ਹੁੰਦਾ। ਮੇਰੇ ਤੇ ਇਹ ਕੋਈ akali dal ਇੱਥੇ ਪਾਰਟੀ ਖੜੀ ਹੋਵੇ, ਲੇਕਿਨ ਸੱਚ ਤੇ ਖੜੀ ਹੋਵੇ ਤੇ ਲੋਕ ਨਾਲ ਖੜੇ ਹੋਣ।
ਜੀ, ਸੋ ਡਾਕਟਰ ਸਾਹਿਬ, ਬਹੁਤ ਮਿਹਰਬਾਨੀ, ਤਮਾਮ ਇਹਨਾਂ ਸਵਾਲਾਂ ਦੇ ਜਵਾਬ ਦਿੱਤੇ ਤੇ ਬਹੁਤ ਸਾਰੇ ਛੱਛੋਪਣ ਜਿਹੜੇ ਪੰਥਕ ਗਲਿਆਰਿਆਂ ਦੇ ਵਿੱਚ ਸੀ, ਉਹਨਾਂ ਨੂੰ ਲੱਗਦਾ ਇਹਨਾਂ ਸਵਾਲਾਂ ਦੇ ਨਾਲ ਜਾਂ ਫਿਰ ਇਹਨਾਂ ਦਿੱਤੇ ਗਏ ਜਵਾਬਾਂ ਦੇ ਨਾਲ ਬਹੁਤ ਸਾਰੀ ਕਲੈਰਿਟੀ ਜਿਹੜੀ ਆ ਉਹਨਾਂ ਮਸਲਿਆਂ ਦੇ ਉੱਪਰ ਆਏਗੀ। ਸੋ ਸਮਾਂ ਦਿੱਤਾ, ਸਾਡੇ ਨਾਲ ਜੁੜੇ, ਇਸ ਪ੍ਰੋਗਰਾਮ ਦਾ ਹਿੱਸਾ ਬਣੇ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰਾਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਡਾਕਟਰ ਅਨੁਰਾਗ ਸਿੰਘ, ਜਿਹੜੇ ਕਿ ਸਿੱਖ ਬੁੱਧੀਜੀਵੀ ਨੇ, ਇਤਿਹਾਸਕਾਰ ਨੇ। ਇਹਨਾਂ ਦੇ ਵੱਲੋਂ ਬਹੁਤ ਸਾਰੇ ਤੱਥ ਅਜਿਹੇ ਸਾਹਮਣੇ ਰੱਖੇ ਗਏ ਨੇ ਸਬੂਤਾਂ ਦੇ ਆਧਾਰ ਦੇ ਉੱਪਰ। ਉਹ ਕਹਿੰਦੇ ਕਿ ਕਿਸੇ ਵੀ ਵੇਲੇ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਜੇਕਰ ਗੱਲਬਾਤ ਕੋਈ ਕਰਨਾ ਚਾਹੇ ਤਾਂ ਕਰ ਸਕਦੇ ਨੇ, ਪਰ ਇਸ ਵਕਤ ਇਹ ਸਿੱਖ ਪੰਥਕ ਗਲਿਆਰਿਆਂ ਦੇ ਵਿੱਚ ਉੱਠੇ ਹੋਏ ਵੱਡੇ ਸਵਾਲਾਂ ਦੇ ਜਵਾਬ ਕੀ ਇਹਨਾਂ ਕੀਤੇ ਗਏ ਖੁਲਾਸਿਆਂ ਦੇ ਨਾਲ ਥੋੜ੍ਹੇ ਜਿਹੇ ਠੱਲਣਗੇ, ਥੋੜ੍ਹੇ ਜਿਹੇ ਸਪਸ਼ਟਤਾ ਵਾਲੇ ਪਾਸੇ ਨੂੰ ਜਾਣਗੇ, ਜਾਂ ਫਿਰ ਉਹ ਜਿਹੜੀਆਂ ਧੁੰਦਲੀਆਂ ਤਸਵੀਰਾਂ ਨੇ ਉਹ ਸਾਫ਼ ਹੋਣ ਵਾਲੇ ਪਾਸੇ ਜਾਣਗੀਆਂ, ਇਹ ਸਵਾਲ ਅਜੇ ਉੱਥੇ ਦਾ ਉੱਥੇ ਬਰਕਰਾਰ ਹੈ। ਪਰ ਉਮੀਦ ਕਰਦੇ ਹਾਂ ਜਾਣਕਾਰੀਆਂ, ਇਹਨਾਂ ਸਵਾਲਾਂ ਦੇ ਜਵਾਬ ਤੁਹਾਡੇ ਲਈ ਲਾਹੇਵੰਦ ਸਾਬਤ ਹੋਏ ਹੋਣਗੇ। ਆਉਣ ਵਾਲੇ ਸਮੇਂ ਦੇ ਵਿੱਚ ਕੁਝ ਅਜਿਹੀਆਂ ਨਵੀਆਂ ਕਿਸ਼ਤਾਂ ਲੈ ਕੇ ਮੁੜ ਤੁਹਾਡੇ ਮੁਖਾਤਬ ਹੋਵਾਂਗੇ। ਬਹਿਰਹਾਲ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।